ਜਦੋਂ ਤੁਸੀਂ ਬਠਿੰਡੇ ਤੋਂ ਨਾ ਮਲੋਟ ਵੱਲ ਨੂੰ ਜਾਓਗੇ ਨਾ, ਤੁਹਾਨੂੰ ਸੜਕ ਦੇ ਉੱਤੇ ਆਹ ਨਾ ਬੋਰਡ ਲੱਗੇ ਮਿਲਣਗੇ। ਇਹ ਪਿੰਡ ਬਹਿਮਣ ਦੀਵਾਨੇ ਨੂੰ ਸੜਕ ਜਾਂਦੀ ਆ। ਕਈ ਵਾਰ ਨਾ ਬੰਦਾ ਇਸੇ ਕਰਕੇ ਨਹੀਂ ਜਾਂਦਾ, ਅਗਲਾ ਦਾ ਯਾਰ ਇੱਧਰ ਕੀ ਦੁਕਾਨ ਹੋ ਸਕਦੀ ਆ। ਤੁਸੀਂ ਮਾੜਾ ਜਿਹਾ ਜਾ ਕੇ ਨਾ ਤੇ ਕਿਤੇ ਇਸ ਫੈਕਟਰੀ ਦੇ ਵਿੱਚ ਵੜਿਓ।
ਇਹ ਫੈਕਟਰੀ ਪਹਿਲਾਂ ਹੁੰਦੀ ਸੀ ਧਾਗੇ ਵਾਲੀ ਫੈਕਟਰੀ, ਪਰ ਮੰਨ ਲਓ ਇਹ ਫੈਕਟਰੀ ਦੇ ਵਿੱਚ ਐਡਾ ਵੱਡਾ ਤੁਸੀਂ ਕਹਿ ਲਓ ਵੀ ਮਾਰਕੀਟ ਦੇ ਵਿੱਚ ਬਲਾਸਟ ਹੋਣ ਜਾ ਰਿਹਾ। ਮੈਂ ਇਹ ਫੈਕਟਰੀ ਦੇ ਵਿੱਚ ਗੇੜਾ ਕੱਢ ਕੇ ਆਇਆ। ਇਹ ਫੈਕਟਰੀ ਦੇ ਵਿੱਚ ਜਿੰਨਾ ਵੀ ਸਮਾਨ ਪਿਆ ਉਹ ਦੂਰ ਤੱਕ 14 ਕਿੱਲੇ ਦੇ ਵਿੱਚ ਫੈਕਟਰੀ ਆ। 13-14 ਕਿੱਲਿਆਂ ਦੇ ਵਿੱਚ ਜਿੰਨਾ ਫਰਨੀਚਰ ਪਿਆ ਸਾਰੇ ਦਾ ਸਾਰਾ ਨਵੇਂ ਸਾਲ ਤੱਕ ਸਟਾਕ ਕਲੀਅਰ ਕਰਨਾ। ਰੋਕੀ ਬਾਈ, ਐਵੇਂ ਹੀ ਆ ਨਾ ਸਟਾਕ ਕਲੀਅਰ ਕਰਨਾ?
ਬਿਲਕੁਲ ਐਵੇਂ ਹੀ ਹੈ ਜੀ, ਬਿਲਕੁਲ ਐਵੇਂ ਹੀ ਹੈ ਜੋ।
ਤੇ ਕੀ ਕੀ ਰੇਟ ਦੇ ਦੇਣੇ ਆ, ਕਿਉਂਕਿ ਸਾਰਾ ਸਟਾਕ ਕਲੀਅਰ ਕਰਨਾ। ਪਹਿਲਾਂ ਤਾਂ ਤੁਹਾਨੂੰ ਮੈਂ ਵਿਜ਼ਿਟ ਕਰਾ ਦਿੰਦਾ, ਫਿਰ ਆਪਾਂ ਉਧਰਲੇ ਪਾਸੇ ਤੋਂ ਲੱਗਦੇ ਆ।
ਬਿਲਕੁਲ ਜੀ, ਉਧਰੋਂ ਸ਼ੁਰੂ ਕਰ ਦਿੰਦੇ ਆਪਾਂ।
ਇਹ ਬਾਈ ਇੱਥੇ ਬਣਦਾ ਹੈ ਕਿ ਲਿਆ ਕੇ ਕਿਤੋਂ ਸੇਲ ਕਰ ਰਹੇ ਆ ਤੁਸੀਂ?
ਨਹੀਂ ਨਹੀਂ ਜੀ, ਇਹ ਸਾਰਾ ਮਾਲ ਆਪਣਾ ਇਨ ਹਾਊਸ ਬਣਦਾ ਜੀ।
ਠੀਕ ਆ।
ਜੋ ਵੀ ਤੁਸੀਂ ਇੱਥੇ ਡਿਸਪਲੇ ਪਿਆ ਦੇਖ ਰਹੇ ਹੋ, ਸਾਰਾ ਆਪਣੇ ਅੰਦਰ ਬਣਦਾ ਮਾਲ ਇਹ।
ਹਾਂ, ਉਹ ਦੇਖ ਪਰੇ ਤੱਕ ਸਾਈਕਲ ਮੋਟਰਸਾਈਕਲ ਆਪਦਾ ਲੈ ਕੇ ਆਇਓ, ਕਿਉਂਕਿ ਤੁਹਾਡੇ ਤੋਂ ਗੇੜਾ ਤੁਰ ਕੇ ਦਿੱਤਾ ਨਹੀਂ ਜਾਣਾ, ਐਡਾ ਵੱਡਾ ਕੰਮ ਆ। ਇਹਦੇ ਰੇਟ ਰੂਟ ਦੱਸ ਸਕਦੇ ਆ ਬਾਈ ਜੀ ਤੁਸੀਂ ਮੈਨੂੰ ਵੀ ਕੀ ਕੀ ਰੇਟ ਦੇ ਸਕਦੇ ਆ?
ਬਿਲਕੁਲ ਦੱਸਾਂਗੇ ਜੀ, ਤੁਸੀਂ ਜੋ ਜੋ ਆਈਟਮ ਦਾ ਰੇਟ ਪੁੱਛੋਗੇ ਅਸੀਂ ਉਸੇ ਉਸੇ ਆਈਟਮ ਦਾ ਤੁਹਾਨੂੰ ਰੇਟ ਦੱਸਾਂਗੇ ਜੀ।
ਇਹ ਚ ਸਾਰੇ ਤਰ੍ਹਾਂ ਦੇ ਸੋਫੇ ਆ, ਕਾਰਵਿੰਗ ਹੈਗੀ ਆ, ਲੱਕੜ ਦਾ ਜੀ, ਇਹ ਫਾਈਬਰ ਦਾ।
ਕਾਰਵਿੰਗ ਵਾਲੇ ਨਹੀਂ, ਇਹ ਫਾਈਬਰ ਦਾ ਜੀ।
ਇਹ ਕੀ ਰੇਟ ਦੇ ਸਕਦੇ ਆ ਆਪਾਂ ਬਾਈ ਸਣੇ ਪੱਥਰ ਵਾਲਾ?
ਆਪਾਂ ਇਹ ਸੋਫਾ ਜੀ 90,000 ਰੁਪਏ ਦਾ ਦਿੰਦੇ ਜੀ।
90,000 ਰੁਪਏ ਦਾ ਜੀ ਪੱਥਰ ਵਾਲਾ ਸੋਫਾ ਜੀ,
ਇਹਦੇ ਵਿੱਚ ਅਸੀਂ ਜਿਹੜਾ ਪੱਥਰ ਦੇਵਾਂਗੇ ਜੀ, ਉਹ ਕੰਪੋਜ਼ਿਟ ਮਾਰਬਲ ਦੇਵਾਂਗੇ ਜੀ।
ਮਤਲਬ 90,000 ਦੇ ਵਿੱਚ ਹੀ ਦੇਵਾਂਗੇ ਨਾ ਪੱਥਰ?
ਬਿਲਕੁਲ 90,000 ਦੇ ਵਿੱਚ ਦੇਵਾਂਗੇ ਜੀ।
ਕਈ ਵਾਰੀ 10,000 ਬੰਦਾ, ਕਈ ਵਾਰੀ 15,000 ਐਕਸਟਰਾ ਕਰ ਦਿੰਦਾ
ਨਹੀਂ ਨਹੀਂ ਜੀ, ਕੋਈ ਐਕਸਟਰਾ ਪੈਸਾ ਨਹੀਂ ਲੈਂਦੇ। ਜਿਹੜਾ ਆਹ ਮਾਰਬਲ ਹੈ, ਇਹ ਓਨੈਕਸ ਮਾਰਬਲ ਹੈ, ਅਸੀਂ ਇਹ ਨਹੀਂ ਦੇਣਾ, ਕੰਪੋਜ਼ਿਟ ਮਾਰਬਲ ਵਿੱਚ ਦੇਵਾਂਗੇ ਜੀ।
ਜੀ। ਜੀ,
ਇਹਦੇ ਇਦੋਂ ਵੀ ਵਧੀਆ ਹੁੰਦਾ ਜੀ ਸਹੀ ਮਾਰਬਲ।
ਉਹ ਇਸ ਤੋਂ ਵੀ ਵਧੀਆ ਹੁੰਦਾ।
ਜਿਵੇਂ ਆਹ ਕੰਪੋਜ਼ਿਟ ਮਾਰਬਲ ਪਿਆ ਜੀ, ਆਹ ਦੇਖੋ ਤੁਸੀਂ, ਆਹ ਪਿਆ ਜੀ।
ਅੱਛਾ, ਆਹ ਪਿਆ, ਆਹ ਚੀਜ਼ ਮਿਲੂਗੀ ਪ੍ਰੀਤ।
ਆਹ ਚੀਜ਼ ਅਸੀਂ 90,000 ਦੇ ਵਿੱਚ ਦੇਣੀ ਹੈ ਜੀ, ਕਸਟਮਰ ਦੇ ਘਰੇ ਪਹੁੰਚ ਕਰਨੀ ਹੈ ਜੀ।
ਠੀਕ ਹੈ। ਤੇ ਐਵੇਂ ਐਵੇਂ ਸਾਨੂੰ ਦੱਸਦੇ ਜਾਓਗੇ। ਆ ਓਏ ਆਹ ਦੇਖੋ, ਆਹ ਕਿੱਡਾ ਵੱਡਾ ਸੋਫਾ
ਇਹ ਕਾਰਨਰ ਹੈ ਜੀ। ਇਹ ਜੇ ਤੁਸੀਂ ਆਪਦੇ ਹਿਸਾਬ ਦੇ ਘਰ ਦੇ ਅਕੋਰਡਿੰਗ ਕਸਟਮਾਈਜ਼ ਚੀਜ਼ ਕਰਾਉਣੀ ਹੋਵੇ ਤਾਂ ਅਸੀਂ ਉਵੇਂ ਵੀ ਕਸਟਮਾਈਜ਼ ਕਰ ਦਾਂਗੇ ਇਹਨੂੰ।
ਜੀ, ਵੀ ਥੋੜਾ ਬਹੁਤਾ ਛੋਟਾ ਵੱਡਾ ਰੰਗ ਰੁੰਗ।
ਜਿਵੇਂ ਹਾਂਜੀ, ਜੋ ਵੀ ਕਸਟਮਰ ਦੀ ਚੁਆਇਸ ਨਾਲ ਕਲਰ, ਡਿਜ਼ਾਈਨ, ਜਿੰਨੇ ਡਿਜ਼ਾਈਨ ਪਏ ਆ ਸਾਰੇ ਕਾਰਨਰ ਬਣ ਜਾਣਗੇ ਜੀ।
ਠੀਕ ਆ।
ਇਹ
ਤੇ ਇਹ ਸੋਹਣਿਆ ਲੱਕੜ ਚ ਆ ਕਿ ਫਾਈਬਰ ਚ ਆ?
ਫਾਈਬਰ ਚ ਹੈ ਜੀ ਇਹ।
ਇਹ ਕਿੰਨੇ ਕੁ ਦਾ ਹੋਊਗਾ ਇਹ?
ਇਹ ਐਂ ਤਾਂ ਮੰਨ ਕੇ ਚੱਲੋ ਵੀ 1.75 ਲੱਖ ਰੁਪਏ ਦਾ ਸੋਫਾ ਹੈ ਜੀ ਇਹ।
ਇਹ 1.75 ਲੱਖ ਦਾ, ਪਰ ਇਹਨੂੰ ਵੱਡਾ ਛੋਟਾ ਕਰਾਂਗੇ ਤਾਂ ਉਸ ਹਿਸਾਬ ਨਾਲ ਵੇਰੀਏਸ਼ਨ ਆ ਜਾਊਗਾ।
ਉਹ ਪੈਸੇ ਘੱਟ ਵੱਧ ਜਾਣਗੇ ਜੀ।
ਠੀਕ ਹੈ ਜੀ, ਠੀਕ ਆ।
ਜਿਹੜਾ ਲੱਕੜ ਦਾ ਹੋਇਆ ਉਹਦਾ ਵੀ ਕੋਈ ਹਿਸਾਬ ਕਿਤਾਬ ਚ ਦੱਸਦੀ ਯਾਰ, ਮੈਨੂੰ ਲੱਕੜ ਲੱਗੀ ਜਾਂਦੀ ਹੈ, ਪਤਾ ਨਹੀਂ ਕਾਹਤੋਂ ਯਾਰ।
ਨਹੀਂ, ਇਹ ਫਾਈਬਰ ਹੀ ਹੈ ਜੀ, ਇਹਦੀ ਫਿਨਿਸ਼ਿੰਗ ਹੀ ਇੰਨੀ ਹੈ, ਦੇਖਣ 'ਚ ਪਤਾ ਹੀ ਨਹੀਂ ਲੱਗਦਾ ਵੀ ਇਹ ਲੱਕੜ ਹੈ ਕਿ ਫਾਈਬਰ ਹੈ।
ਇਹ ਵੀ ਆਪਾਂ 90,000 ਵਾਲੇ ਰੇਟ 'ਚ ਹੀ ਆ।
ਇਹ ਵੀ 90,000 ਰੁਪਏ 'ਚ। ਆਹ ਵਾਲਾ ਪੱਥਰ ਹੈ ਜੀ ਦੇਖੋ, ਜਿਹੜਾ ਕਿ ਆਪਾਂ 90,000 ਰੁਪਏ ਦੇ ਵਿੱਚ ਦੇਣਾ ਜੀ।
ਇਹਦਾ ਵੀ ਮੈਂ 90 ਕਹਤਾ, ਇਹਦਾ ਵੀ 90 ਕਰ ਦਈਏ।
ਬਿਲਕੁਲ 90 ਕਰਾਂਗੇ ਜੀ।
ਚੱਕੋ ਜੀ, ਲੈ ਪ੍ਰੀਤ, ਇਹੋ ਜਿਹੇ ਵਿੱਚ ਸੋਫਾ ਕਮ ਬੈੱਡ ਵਾਲੇ ਵੀ ਪਏ ਆ।
ਆਹ ਸੋਫਾ ਕਮ ਬੈੱਡ ਹੈ ਜੀ, ਜਿੰਨਾ ਕੋਲ ਸਪੇਸ ਘੱਟ ਹੁੰਦਾ ਜੀ, ਇਹ ਤੁਹਾਡਾ ਸੋਫੇ ਦਾ ਕੰਮ ਵੀ ਕਰੂਗਾ ਤੇ ਬੈੱਡ ਦਾ ਕੰਮ ਵੀ ਕਰੂਗਾ।
ਹਾਂ ਤੇ ਇਹ ਕਿੰਨੇ ਕੁ ਪੈਸਿਆਂ ਦਾ ਦੇ ਦੇਗੇ?
ਸਿਰਫ ਤੇ ਸਿਰਫ 22,000 ਰੁਪਏ ਦਾ ਜੀ।
22,000 ਰੁਪਏ ਦਾ। ਕੋਈ ਕਿਸੇ ਤਰ੍ਹਾਂ ਦੇ ਪੈਕੇਜ ਪੂਕੇਜ ਵੀ ਸੋਹਣੇ ਬਣਾਏ ਹੋਏ ਆਪਣੇ?
ਪੈਕੇਜ ਵੀ ਲਾਏ ਹੋਏ ਆ ਜੀ ਆਪਾਂ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦੇ ਵਾਸਤੇ।
ਅੱਛਾ, ਉਹ ਵੀ ਦਿਖਾ ਦਿਓ। ਹਾਂ, ਪੈਕੇਜ ਵਿਆਹਾਂ ਸ਼ਾਦੀਆਂ 'ਚ ਕਿਸੇ ਨੇ ਘਰ ਪਾਇਆ, ਕਿਸੇ ਨੇ ਸਾਰਾ ਸਮਾਨ ਹੀ ਚਾਹੀਦਾ, ਜਿਹਨੂੰ ਇਕੱਠਾ ਚਾਹੀਦਾ।
ਆਹ ਦੇਖੋ ਜੀ, ਹੁਣ ਜਿਵੇਂ ਆਹ ਕਾਰਨਰ ਆ ਗਿਆ, ਇਹ ਕਿਸੇ ਕਸਟਮਰ ਦਾ ਸੋਫਾ ਹੈ ਜੀ, ਇਹਨੇ ਕਸਟਮਾਈਜ਼ ਕਰਵਾਇਆ ਜੀ ਕਸਟਮਰ ਨੇ।
ਹਾਂਜੀ, ਠੀਕ ਹੈ ਜੀ।
ਆਹ ਦੇਖੋ, ਇਹਦੀ ਇੱਕ ਸਾਈਡ ਛੋਟੀ, ਇੱਕ ਸਾਈਡ ਵੱਡੀ ਹੈ।
ਇੱਧਰਲੇ ਪਾਸੇ 4 ਸੀਟਾਂ ਕਰਾ ਲਈਆਂ ਉਹਨੇ, ਇੱਧਰ 2 ਕਰਾ ਲਈਆਂ।
ਇੱਧਰ ਦੋ ਕਰਾ ਲੀਆਂ ਜੀ।
ਆਹ ਆਮ ਤੌਰ ਤੇ 3-3 ਹੁੰਦੀਆਂ।
ਆਮ ਤੌਰ ਤੇ ਤਿੰਨ ਤਿੰਨ ਹੁੰਦੀਆਂ ਜੀ।
ਐਵੇਂ ਐਵੇਂ ਕੁਛ ਵੀ ਕੋਈ ਕੱਪੜੇ 'ਚ ਵੇਰੀਏਸ਼ਨ ਕਰਾਉਣੀ, ਕਿਸੇ 'ਚ ਵੀ ਕਰਾ ਸਕਦੇ।
ਆਪਣੀ ਫੈਕਟਰੀ ਪਿੱਛੇ ਹੈ ਜੀ, ਕਸਟਮਰ ਜਿਵੇਂ ਆਪਾਂ ਨੂੰ ਕਹੂਗਾ, ਜੋ ਵੀ ਉਹਨੇ ਮੈਚਿੰਗ ਕਰਵਾਉਣੀ ਹੋਊ ਸੋਫੇ ਦੀ, ਉਵੇਂ ਹੀ ਹੋਊਗੀ ਜੀ।
ਆ ਜਿੰਨਾ ਸਮਾਨ ਪਿਆ ਸੱਜਣੋ ਸਾਰਾ ਹੀ ਵੇਚਣਾ ਇਹ, ਤੇ ਸਾਰੇ ਦਾ ਸਾਰਾ ਇਹ ਪਹਿਲੇ ਸਾਲ ਤੋਂ ਬਾਅਦ ਇਹਨਾਂ 'ਚੋਂ ਕਿਸੇ ਸੋਫੇ ਤੇ ਨਿਸ਼ਾਨੀ ਲਾ ਲਓ, ਇਹ ਹੋਣਾ ਨਹੀਂ।
ਬਿਲਕੁਲ।
ਇਹ ਸਾਰੇ ਦਾ ਸਾਰਾ ਸੇਲ ਕਰਨਾ, ਤੁਸੀਂ ਆਪ ਹਿਸਾਬ ਲਾ ਲਓ ਵੀ ਇਹਦੇ ਵਾਸਤੇ ਤੁਹਾਨੂੰ ਕਿੰਨਾ ਵੀਡੀਓ ਸ਼ੇਅਰ ਕਰਕੇ ਮਿਹਨਤ ਕਰਨੀ ਪੈਣੀ ਹੈ। ਮਾੜਾ ਜਿਹਾ ਮਗਰਲੇ ਪਾਸੇ ਫੈਕਟਰੀ ਤੇ ਨਿਗਾਹ ਮਾਰ ਦਈਏ।
ਆਓ ਜੀ,
ਓਏ ਆਹ ਦੇਖੋ ਕਿੱਡਾ ਸਿਸਟਮ ਓਏ ਪ੍ਰੀਤ, ਇੱਧਰਲੇ ਪਾਸੇ ਨਿਗਾਹ ਹੀ ਨਹੀਂ ਮਾਰੀ ਓਏ, ਆਹ ਦੇਖ ਕਿੰਨੇ ਬਣੀ ਜਾਂਦੇ ਹੈਂ, ਇੱਧਰਲੇ ਪਾਸੇ ਕਿਵੇਂ ਬਣੀ ਜਾਂਦੇ। ਆਹ ਗੱਦੀ ਗੁੱਦੀ ਦਾ ਵੀ ਕੀ ਜ਼ਿੰਮੇਵਾਰੀ ਹੁੰਦੀ ਆ ਮਾੜੀ ਮੋਟੀ ਬਾਈ?
ਹੁਣ ਆਹ ਦੇਖੋ ਜੀ, ਆ ਬਿਲਕੁਲ ਮੈਟ ਫਿਨਿਸ਼ ਕੀਤਾ ਹੈ ਸੋਫਾ ਫਾਈਬਰ 'ਚ। ਇਹ ਐਂ ਹੀ ਲੱਗਣਾ ਜੀ ਜਿਵੇਂ ਲੱਕੜ 'ਚ ਹੈ। ਕੁਆਲਿਟੀ ਇਸ ਚੀਜ਼ ਦੀ
ਰੰਗ ਰੁੰਗ ਦੇਖ ਤੂੰ ਪ੍ਰੀਤ ਕੀਤਾ, ਦੇਖ ਤਾਂ ਇਹ ਕਿੱਥੇ ਕੱਢੇ ਪਏ ਕੜੈਲ, ਇਹਦੀ ਤਿਆਰੀ ਹੋਈ ਜਾਂਦੀ ਆ। ਆਹ ਦੇਖ, ਆਹ ਲਾਈ ਜਾਂਦੇ ਇਹਨਾਂ ਦੇ ਤੇਰੇ ਯਾਰ ਮੇਖਾਂ ਮੂਖਾਂ ਹੈਂ।
ਵੀ ਬਿਲਕੁਲ ਬਣੀ ਜਾਂਦੀ ਹੈ ਜੀ।
ਉਧਰ ਮਗਰਲੇ ਪਾਸੇ ਨੂੰ ਵੀ ਬਣੀ ਜਾਂਦੇ ਆ ਬਾਈ। ਫਿਰ ਮੈਂ ਨਾ ਆਪਾਂ ਟੱਕਰਾਂ ਮਾਰ ਕੇ ਪ੍ਰੀਤ ਬਾਹਲਾ ਦੂਰ ਨੂੰ ਜਾਈਏ ਪੁੱਤ, ਇਹ ਤਾਂ ਹੁਣ ਪਤਾ ਲੱਗ ਹੀ ਗਿਆ ਕੀ ਕੁਛ ਬਣੀ ਜਾਂਦਾ, ਕੀ ਰੇਟ ਦੇਵਾਂਗੇ, ਕੀ ਕੀ ਰੇਟ ਦੇਵਾਂਗੇ। ਇੱਧਰਲੇ ਪਾਸੇ ਹੀ ਆ ਜਾਓ ਮੇਰੀ ਗੱਲ ਮੰਨ ਕੇ ਹੈਂ। ਇਹ ਤਾਂ ਜਿੱਧਰਲੇ ਪਾਸੇ ਨੂੰ ਨਿਗਾਹ ਮਾਰ ਗਿਆ। ਇੱਧਰ ਅਲਮਾਰੀਆਂ ਅਲਮੂਰੀਆਂ ਦਾ ਬਾਈ ਫਿਰ ਹੁਣ ਤੇਰੇ ਕੋਲ ਤਾਂ ਬਣਦੀਆਂ ਅਲਮਾਰੀਆਂ ਦਾ ਕੀ ਰੇਟ ਦੇਵਾਂਗੇ ਆਪਾਂ?
ਜਿਹੜੀ ਆਹ ਅਲਮਾਰੀ ਹੈ ਜੀ, ਇਹ 7-5 ਦੀ ਅਲਮਾਰੀ ਹੈ, ਯੂਵੀ ਅਲਮਾਰੀ ਹੈ।
ਹਾਂਜੀ,
ਇਹ 20,000 ਰੁਪਏ ਦਾ ਪੀਸ ਹੈ ਜੀ।
ਇਹ 20,000 ਰੁਪਏ ਦਾ ਪੀਸ ਆ। ਇੰਨੀ 7
ਇੰਨੀ 7-5।
7 5 ਲੋਕ ਲਾਕ ਲਾ ਕੇ।
ਇਹ ਚ ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ ਜੀ, ਡਿਜ਼ਾਈਨ ਬਥੇਰੇ ਨੇ।
ਇਹ ਆ ਵੀ ਉਹਨੇ ਦਾ ਕੋਈ ਆ, ਆਹਾ ਵੀ
ਇਹ ਵੀ ਓਨੇ ਦੀ ਹੋਈ ਹੈ ਜੀ। ਹਾਂਜੀ,
ਤੇ ਆਹਾ
ਆ ਵੀ ਓਨੇ 'ਚ ਹੀ ਹੈ ਜੀ।
ਅੱਛਾ, ਇਹਨਾਂ ਚੋਂ ਜਿਹੜੀ ਮਰਜ਼ੀ ਚੱਕ ਕੇ ਲੈ ਜਾਈਏ,
ਕਿਹੜੀ ਮਰਜ਼ੀ ਚੱਕੋ ਜੀ, ਜਿਹੜੀ ਮਰਜ਼ੀ, ਜੋ ਕਸਟਮਰ ਨੂੰ ਪਸੰਦ ਆਉਂਦੀ ਹੈ ਜੀ।
ਤੇ ਇਹਨਾਂ ਚੋਂ ਜੇ ਕਿਸੇ ਨੂੰ ਚੱਕ ਲਗੇ?
ਇਹ ਸਸਤੀਆਂ ਆ ਜਾਂਦੀਆਂ ਜੀ,
ਅੱਛਾ, ਇਹ ਉਦੋਂ ਵੀ ਸਸਤੀਆਂ?
ਇਹ ਉਦੋਂ ਵੀ ਸਸਤੀਆਂ ਜੀ।
ਇਹ ਸੋਹਣੀ ਜੀ ਬਾਹਲੀ ਲੱਗਦੀ ਆ ਉਦੋਂ।
ਇਹ 7-6 ਦਾ ਸਾਈਜ਼ ਹੈ ਜੀ, ਸਿਰਫ 15,000 ਦੀ ਅਲਮਾਰੀ ਹੈ ਜੀ ਇਹ।
ਅੱਛਾ, ਇਹ 15-15 ਹਜ਼ਾਰ ਰੁਪਏ ਦੀਆਂ ਆ ਵੀ 15 ਤੋਂ ਕੋਈ ਹੋਊਗੀ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇੱਧਰ ਇਹ ਇੱਕ ਰੇਟ ਦਾ ਹੀ ਆ।
ਇੱਕ ਰੇਟ ਦਾ ਹੀ ਹੈ ਜੀ। ਆ ਫਿਰ 7-5, ਫਿਰ ਆ ਵਿੱਚ 7-6 ਯੂਵੀ ਆ ਗਈ ਜੀ, ਜਿਹੜੀ ਆਪਾਂ ਉੱਥੇ 5 ਫੁੱਟੀ ਦੇਖੀ ਆ, ਉਸੇ 'ਚ 6 ਫੁੱਟ ਆ ਗਿਆ ਜੀ।
ਆ ਮੈਨੂੰ ਇਹ ਉਦੋਂ ਮਹਿੰਗੀ ਹੋਊਗੀ।
ਇਹ ਉਦੋਂ ਮਹਿੰਗੀ ਹੋਊ ਜੀ, ਸਾਈਜ਼ ਵੱਡਾ ਹੋ ਗਿਆ ਇਹਦਾ।
ਠੀਕ ਹੈ ਜੀ। ਇਹ ਡੂੰਘਾਈ ਡੂੰਘੂਈ ਕਿੰਨੀ ਕੁ ਇਹਨਾਂ ਦੀ ਬਾਈ?
ਡੂੰਘਾਈ ਇਹਨਾਂ ਦੀ ਜਿਵੇਂ ਆ 21 ਇੰਚੀ ਹੈ ਜੀ ਡੂੰਘੀ।
ਠੀਕ ਆ। ਤੇ ਇੱਧਰ ਮਾੜਾ ਜਿਹਾ ਸੋਫਿਆਂ ਦਾ ਵੀ ਦੱਸੋਗੇ?
ਬਿਲਕੁਲ ਦੱਸਾਂਗੇ ਜੀ।
ਆਹ ਤੇ ਪ੍ਰੀਤ, ਪਤਾ ਤਾਂ ਲੱਗੇ ਫੈਕਟਰੀ ਦੇ ਵਿੱਚ ਕੀ ਰੇਟ ਮਿਲਦੇ ਆ, ਐਡੀ ਵੱਡੀ ਫੈਕਟਰੀ ਆ। ਇਹਨੂੰ ਆਪਾਂ ਕੀ ਰੇਟ ਦੇਵਾਂਗੇ ਬਾਈ ਜੀ? ਆਹ
ਆਹ ਸੋਫਾ 35,000 ਰੁਪਏ ਦਾ ਜੀ,
35 ਵਾਲਾ, ਆਹ ਸਾਰੀ 35 ਵਾਲੀ ਰੇਂਜ ਹੀ ਪਈ ਆ ਜੀ।
ਸਾਰੀ 35 ਵਾਲੀ ਪਈ ਹੈ ਜੀ। ਕੋਈ ਇੱਕ ਦੋ ਮਾਡਲ ਹੀ ਹੈ ਜਿਹੜੇ ਕੋਈ ਇਹਦੇ ਵਿੱਚ ਮਹਿੰਗੇ ਨੇ, ਬਾਕੀ ਸਾਰੇ 35 ਵਾਲੀ ਪਏ ਹੈ ਜੀ।
ਆ ਇੱਧਰ ਨੂੰ ਵੀ ਆ 35 ਵਾਲੀ ਰੇਂਜ ਪਈ ਆ। ਆ ਪ੍ਰੀਤ, ਜਿੱਧਰ ਨੂੰ ਆਪਾਂ ਤੁਰੇ ਜਾਂਦੇ ਆ ਹਨਾ ਬਾਈ, ਸਾਨੂੰ ਰੋਕਦੇ ਆ ਅਸੀਂ ਕੋਈ ਹੋਰ ਨਾ ਤਰ੍ਹਾਂ 40 ਵਾਲਾ 35 ਚ ਕਰ ਦਗੇ।
ਹਾਂਜੀ, ਨਹੀਂ ਨਹੀਂ ਜੀ, ਜਿਵੇਂ ਹੁਣ ਆਹ ਸੋਫਾ ਹੈ ਜੀ, ਆਹ ਮਹਿੰਗਾ ਹੈ ਜੀ।
ਹਾਂਜੀ ਹਾਂ, ਇਹਦੀ ਉਹ ਇਹਦੇ ਨਾਲ ਮਹਿੰਗਾ ਹੋ ਗਿਆ ਇਹ।
ਇਹ ਕੁਰਸੀਆਂ ਨਾਲ ਵੀ ਮਹਿੰਗਾ ਹੋ ਗਿਆ। ਇਹ ਚੈਸਟਰ ਡਿਜ਼ਾਈਨ ਹੈ ਜੀ, ਜਿਹਦੇ ਕਰਕੇ ਮਹਿੰਗਾ ਹੋ ਗਿਆ ਜੀ ਇਹ।
ਕਿੰਨਾ ਕੁ ਮਹਿੰਗਾ ਹੋ ਗਿਆ ਜੀ ਇਹ?
ਇਹ 42,000 ਰੁਪਏ ਦਾ ਸੋਫਾ ਹੈ ਜੀ,
ਉਹ 35 7000 ਵੱਧ ਗਿਆ,
7,000 ਰੁਪਇਆ ਵੱਧ ਗਿਆ ਜੀ।
7000।
ਸ਼ੀਸ਼ਾ ਆਪਾਂ ਵਿੱਚ ਧਰ ਕੇ ਦੇਵਾਂਗੇ ਜੀ ਕਸਟਮਰ ਨੂੰ।
ਤੇ ਇਹਨੂੰ ਕਿੰਨਾ ਕੁ ਮਹਿੰਗਾ ਕਰਤਾ ਜੀ?
35,000 ਰੁਪਇਆ ਜੀ।
ਇਹ 35 ਚ ਹੀ ਆ ਗਿਆ।
ਬਿਲਕੁਲ ਜੀ।
ਤੇ ਆ ਇਧਰਲੇ ਪਾਸੇ ਆਹਾ ਕਿੰਨੇ ਕੁ ਦੇ ਆ? ਆਹਾ ਆਹਾ
ਇਹ ਸਸਤੇ ਹੈ ਜੀ ਸੋਫੇ, ਇਹ 20,000 ਰੁਪਏ ਦਾ ਸੋਫਾ ਜੀ।
ਆਹਾ ਇਹਦੇ ਨਾਲ ਹੋਰ ਦੇਵਾਂਗੇ ਕੁਛ?
ਹਾਂਜੀ, ਇਹਦੇ ਨਾਲ ਆਪਾਂ ਸ਼ੀਸ਼ਾ ਦੇਵਾਂਗੇ ਜੀ, ਦੋ ਇਸ ਤਰ੍ਹਾਂ ਦੇ ਮੂਹੜੇ ਦੇਵਾਂਗੇ ਜੀ, ਜਿਵੇਂ ਆ ਸੈੱਟ ਪੂਰਾ ਪਿਆ ਇਹਨੂੰ ਮੰਨ ਲਓ।
ਇਹਨੂੰ ਮੰਨ ਲਗੇ, ਇਹਨੂੰ ਮੰਨ ਲਓ ਆਹ ਦੋ ਮੂੜੇ ਜੇ ਮਿਲਣਗੇ।
ਇਹ ਸਾਰੀ ਲਾਈਨ ਹੀ 20,000 ਵਾਲੀ ਹੈ ਜੀ।
ਆਹ ਸਾਰੀ ਲਾਈਨ 20,000 ਰੁਪਈਏ ਵਾਲੀ ਆ, ਆਹ ਲਾਈਨ 35 ਤੋਂ 40 42,000 ਵਾਲੀ ਆ, ਹਨਾ?
35,000 40। ਹਾਂਜੀ ਹਾਂਜੀ,
ਇਹਦੇ ਵਿੱਚ 42,000 ਦੇ ਸੋਫੇ ਵੀ ਆ, ਮਤਲਬ 35 ਤੋਂ ਸਸਤਾ ਨਹੀਂ ਤੇ 42 ਤੋਂ ਮਹਿੰਗਾ ਨਹੀਂ ਇਹਦੇ ਵਿੱਚ ਕੋਈ ਪਿਆ।
ਬਿਲਕੁਲ ਜੀ, ਬਿਲਕੁਲ ਆਈ ਹੈ ਜੀ, ਆਈ ਹੈ।
ਐਵੇਂ ਹੀ ਨਾ ਗੱਲਬਾਤ। ਤੇ ਆ ਇਧਰਲੇ ਬਾਈ ਜਿਹੜਾ ਪ੍ਰੀਤ ਨੂੰ ਦੱਸਦਾ, ਇਹ ਕਿੰਨੇ ਕਿੰਨੇ ਵਾਲਾ ਕਿਹਾ?
ਇਹ ਸਾਰੇ 20-20 ਹਜ਼ਾਰ ਦੀ ਰੇਂਜ ਦੇ ਸੋਫੇ ਹੈ ਜੀ।
ਇਹ ਸਾਰਾ ਪ੍ਰੀਤ 20-20 ਹਜ਼ਾਰ ਰੁਪਈਏ ਦਾ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ। ਇਹ ਚੱਕੋ ਚੱਕੋ ਮੱਲਾ। ਹੁਣ ਮਾੜਾ ਜਿਹਾ ਉਧਰ ਬੈੱਡਾਂ ਵਾਲੇ ਪਾਸੇ ਵੀ ਨਿਗਾਹ ਮਾਰ ਲਈਏ ਹੈਂ ਪ੍ਰੀਤ ਓਏ?
ਆ ਜਾਓ ਜੀ।
ਬੈੱਡ ਬੜੇ ਚੰਗੇ ਪਏ ਸੀ ਇਹਦੇ ਕੋਲ, ਬਾਈ ਕੋਲੇ, ਆਪਾਂ ਨੂੰ ਆਉਂਦੇ ਹੋਏ ਨਿਗਾਹ ਪਏ ਆ। ਹੈਂ, ਬੈੱਡਾਂ ਦੇ ਇੱਕ ਦੋ ਦੇ ਰੇਟ ਪੁੱਛ ਸਕਦਾ ਮੈਂ ਤਾਂ ਇੱਥੋਂ ਬਾਈ?
ਹਾਂਜੀ ਹਾਂਜੀ, ਸਾਰੀਆਂ ਦੇ ਪੁੱਛੋ ਚਾਹੇ, ਵਾਹ ਜੀ ਵਾਹ।
ਲੈ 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 ਯਾਰ, ਤਾਂ ਗੱਲ ਬਣ ਗਈ ਯਾਰ, ਆਨੰਦ ਆ ਗਿਆ। ਜੇ ਬਾਈ ਸਾਰਿਆਂ ਦੇ ਦੱਸ ਦੂਗਾ ਆਪਾਂ ਨੂੰ ਰੇਟ, ਆਪਣਾ ਤਾਂ ਪ੍ਰੀਤ ਦਬਦਬਾ ਬਣ ਜੂ ਪਿੰਡ ਵੀ ਕਿੱਡੀ ਫੈਕਟਰੀ 'ਚ ਜਾ ਕੇ ਆਏ ਆ ਯਾਰ ਬੰਦੇ। ਹੈਂ, ਨਹੀਂ ਯਾਰ, ਆ ਵੀ ਟਾਹਲੀ ਆ, ਆ ਵੀ ਟਾਹਲੀ ਆ, ਆ ਵੀ ਟਾਹਲੀ ਆ ਤੇ ਆ ਵੀ ਟਾਹਲੀ ਆ।
ਆਹ ਟਾਹਲੀ ਚ ਆ ਗਏ ਜੀ ਬੈੱਡ, ਇਹ ਟਾਹਲੀ ਹੈ ਜੀ। ਹਾਂਜੀ ਹਾਂਜੀ।
ਇਹ ਆ ਜਿਹੜਾ ਬੈੱਡ ਆ ਨਾ, ਆਹ ਇਹਦੇ ਚੋਂ ਗੱਦਾ ਚੱਕ ਇਹਦੇ ਤੇ, ਉਹ ਬੜਾ ਭਾਰਾ ਓਏ ਗੱਦਾ ਤੇਰਾ,
ਆਹ ਚੱਕ ਵੀ ਗੱਦਾ
ਸ਼ਾਬਾਸ਼।
ਉਹ ਤੇ ਧਰ ਦੇ।
ਆਹ ਬੈੱਡ ਦੱਸ ਕਿੰਨੇ ਦਾ ਦੇਣਾ?
ਆਹ ਬੈੱਡ ਦਵਾਂਗੇ ਜੀ ਆਪਾਂ 50,000 ਰੁਪਏ ਦਾ,
ਅੱਛਾ, ਨਾਲ ਆ ਸਾਈਡ ਟੇਬਲ ਦੇਵਾਂਗੇ
ਨਾਲ ਸਾਈਡ ਟੇਬਲ ਦੇਵਾਂਗੇ ਜੀ, ਬਿਨਾਂ ਮੈਟਰਸ ਤੋਂ।
ਮੈਟਰਸ ਤੋਂ ਬਿਨਾ।
ਹਾਂਜੀ।
ਤੇ ਯਾਰ ਕੋਈ ਡਿਲੀਵਰੀ ਡਿਲੂਵਰੀ ਦਾ ਕੋਈ ਕੇਸ ਕਰ ਦਿੰਦੇ ਆ ਮਾੜਾ ਮੋਟਾ?
ਡਿਲੀਵਰੀ ਦਾ ਵੀ ਕੇਸ ਕਰਾਂਗੇ ਜੀ, ਆਲ ਪੰਜਾਬ ਫ੍ਰੀ ਕਰਾਂਗੇ ਜੀ।
ਕੀ ਕਰਦੇ ਆ, ਕਿਵੇਂ ਕਰਦੇ ਆ? ਇਹ ਡਿਲੀਵਰੀ ਫ੍ਰੀ ਕਰਦੇ ਆ?
ਪੰਜਾਬ 'ਚ ਬੰਦਾ ਕਿਹੜੇ ਮਰਜ਼ੀ ਕੋਨੇ 'ਚ ਬੈਠਾ ਹੋਵੇ, ਡਿਲੀਵਰੀ ਫ੍ਰੀ ਹੋਊਗੀ ਜੀ।
ਡਿਲੀਵਰੀ ਫ੍ਰੀ ਹੋਈ ਹੋਊਗੀ ਪ੍ਰੀਤ। ਓਏ ਆਹ ਬੈੱਡ ਜਾ ਦੇਖੋ ਕਿੰਨਾ ਸੋਹਣਾ ਓਏ। ਆਹ ਬਾਈ ਆਹ ਕਿਹੜੀ ਲੱਕੜ ਦਾ?
ਇਹ ਫਾਈਬਰ ਦਾ ਜੀ ਬੈੱਡ।
ਇਹ ਯਾਰ ਫਾਈਬਰ ਦੇ ਵੀ ਐਡੇ ਸੋਹਣੇ ਆਉਂਦੇ ਆ ਯਾਰ।
ਹਾਂਜੀ ਹਾਂਜੀ।
ਆਹਾ ਆਹ ਦੇਖੋ ਪ੍ਰੀਤ ਕਿੱਡਾ ਆਲਾ ਪ੍ਰੀਤ ਚੀਜ਼ ਹੈ।
ਆ ਹੁਣ ਵੀ ਆ ਦੇਖੋ ਪੈਕ ਕੀਤਾ ਮੁੰਡਿਆਂ ਨੇ, ਕਸਟਮਰ ਦੇ ਘਰੇ ਚੱਲਿਆ ਬੈੱਡ ਹੁਣ ਇਹ।
ਇਹ ਯਾਰ ਤੁਸੀਂ ਮਸ਼ਹੂਰੀ ਘੱਟ ਕਰਦੇ ਆ, ਜਿਹੜੇ ਹਿਸਾਬ ਨਾਲ ਥੋੜ੍ਹੀ ਸਮਾਨ ਬਾਹਲਾ ਲਈ ਫਿਰਦੇ ਆ ਯਾਰ।
ਨਹੀਂ, ਆਪਾਂ ਸ਼ੋਰੂਮ ਇਹ ਐ ਮੰਨ ਕੇ ਚੱਲੋ ਵੀ ਨਵਾਂ ਹੀ ਕੀਤਾ ਹੈ ਜੀ, ਕੰਮ ਆਪਣਾ ਬਹੁਤ ਪੁਰਾਣਾ ਹੈ। ਪਹਿਲਾਂ ਆਪਣਾ ਹੋਲਸੇਲ ਦਾ ਸੀਗਾ, ਹੁਣ ਆਪਾਂ ਇਹ ਐ ਮੰਨ ਕੇ ਚੱਲੋ ਵੀ ਲੋਕਾਂ ਦੇ ਫਾਇਦੇ ਕਰਨ ਵਾਸਤੇ ਸ਼ੋਰੂਮ ਬਣਾਇਆ, ਆਊਟਲੈਟ ਖੋਲਤਾ ਫਰਨੀਚਰ ਦਾ।
ਆਊਟਲੈਟ ਖੋਲਤਾ। ਤੇ ਆਹ ਕਿੰਨੇ ਕੁ ਦਾ ਹੋਊਗਾ ਬਾਈ?
ਇਹ ਬੈੱਡ ਆਪਾਂ ਨੂੰ 60,000 ਰੁਪਏ ਦਾ ਪੈਣਾ ਜੀ,
ਠੀਕ ਆ, ਇਹਦਾ ਮੈਟਰਸ ਅਲੱਗ ਆ ਜੀ?
ਮੈਟਰਸ ਅਲੱਗ ਹੈ ਜੀ। ਇਹਦੀ ਵੀ ਆਪਾਂ ਡਿਲੀਵਰੀ ਫ੍ਰੀ ਕਰਾਂਗੇ ਜੀ,
ਮਤਲਬ ਡਿਲੀਵਰੀ ਕਿੰਨੇ ਹਜ਼ਾਰ ਤੋਂ ਉੱਪਰ ਫ੍ਰੀ ਹੀ ਕਰ ਦਿੰਨੇ ਆਪਾਂ?
ਆਪਾਂ 50,000 ਤੋਂ ਉੱਪਰ ਡਿਲੀਵਰੀ ਫ੍ਰੀ ਕਰਾਂਗੇ ਜੀ।
ਆਹ ਦੇਖੀ ਖਾ ਪ੍ਰੀਤ, ਇੱਧਰ ਆਈ ਖਾ ਪੁੱਤ,
ਆਹ ਸਾਗਵਾਨ ਦਾ ਬੈੱਡ ਹੈ ਜੀ,
ਦੇਖ ਬਣਾਈ ਗੱਲ 3D ਬਣਾਇਆ ਹੈ। ਦੇਖ ਬਣਾਇਆ। ਇਹ ਕਿੰਨੇ ਕੁ ਦਾ ਹੋਊਗਾ ਬਾਈ?
ਇਹ 45,000 ਰੁਪਏ ਦਾ ਬੈੱਡ ਹੈ ਜੀ, ਸਾਗਵਾਨ ਦਾ ਬੈੱਡ ਹੈ ਜੀ ਇਹ।
ਇਹਦਾ ਤੂੰ ਲੱਖ ਵੀ ਕਹਿੰਦਾ ਤਾਂ ਲੱਖ ਵੀ ਜਾਇਜ਼।
ਨਹੀਂ ਜੀ, ਆਪਾਂ ਇੰਨੇ ਪੈਸੇ ਲੈਣੇ ਨਹੀਂ ਕਸਟਮਰ ਤੋਂ ਜੀ, ਆਪਾਂ ਲੋਕਾਂ ਦੇ ਫਾਇਦੇ ਕਰਨੇ ਆ।
ਇਹ ਸੋਹਣਾ ਸੋਹਣਾ ਬਾਹਲਾ ਬਣਿਆ ਪ੍ਰੀਤ, ਮੜਿਆ ਪਿਆ ਹੈਂ। ਠੀਕ ਆ, ਘੱਟ ਤੋਂ ਘੱਟ ਕਿੰਨੇ ਕਾਲਾ ਹੋਊਗਾ ਬਾਈ ਆਪਣੇ ਕੋਲ?
ਆਪਣੇ ਕੋਲ ਘੱਟੋ ਘੱਟ ਬੈੱਡ ਹੈਗਾ ਜੀ 16,000 ਰੁਪਏ ਦਾ, ਉਹ ਪਰਲੇ ਪਾਸੇ ਪਿਆ ਜੀ।
ਉਹ ਖਾਊਗਾ ਕਿਹੋ ਜਿਹਾ 16,000 ਵਾਲਾ, 16,000 ਵਾਲਾ ਕਿਹੋ ਜਿਹਾ?
ਆ ਜਾਓ,
ਆਹਾ
ਆਹ ਸਾਰੀ ਲਾਈਨ 16-16,000 ਵਾਲੀ ਹੋਈ ਹੈ ਜੀ।
ਉਹ ਚੱਕ ਓਏ ਪ੍ਰੀਤ। ਕੋਈ ਜਦੋਂ ਬੰਦਾ ਕੋਈ ਬੈਠਦਾ ਆ ਕੇ ਤੁਹਾਡੇ ਨਾਲ ਵੀ ਉਦੋਂ ਐ ਮਾੜਾ ਮੋਟਾ ਕੋਈ ਵੱਧ ਮਾਲ ਖਰੀਦੇ ਤੇ ਕੋਈ ਮਾੜੀ ਮੋਟੀ ਮਾਰ ਝੱਲ ਲੈਂਦੇ ਆ, ਕੋਈ ਥੋੜਾ ਬਹੁਤਾ ਕੋਈ ਰੇਟ 'ਚ ਬੰਦਾ ਕਵੇ ਚੱਲ ਕਈ ਵਾਰੀ ਮਾਣ ਤਾਂ ਨਹੀਂ ਕਹਿੰਦਾ ਹੁੰਦਾ, ਹੋ ਜਾਂਦਾ।
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ।
ਉਹ ਠੀਕ ਹੈ, ਚੱਲ ਪੁੱਛਣਾ ਚੰਗਾ ਹੁੰਦਾ।
ਮਾਨ ਤਾਨ ਹਰੇਕ ਬੰਦੇ ਦਾ ਰਿਕਾਰਡ ਹਰੇਕ ਬੰਦੇ ਦਾ ਹੋਊਗਾ।
ਹਾਂ, ਮਤਲਬ ਜਿਹੜਾ ਬੰਦਾ ਆ ਗਿਆ ਯਾਰ ਖੁਸ਼ ਕਰਕੇ ਤੋਰਨਾ।
ਬਸ ਆਪਣਾ ਮੁੱਦਾ ਇੰਨਾ ਕੀ ਹੈ ਵੀ ਬੰਦਾ ਖੁਸ਼ ਜਾਵੇ ਇੱਥੋਂ।
ਆਹ ਦੇਖ ਯਾਰ, ਆਹ ਕਿੰਨੇ ਸੋਹਣੇ ਬਣੀ ਹੋਈ ਆ। ਟਾਹਲੀ ਦੀ ਆ ਬਾਈ?
ਇਹ ਟਾਹਲੀ ਦੀ ਅਲਮਾਰੀ ਹੈ ਜੀ,
ਟਾਹਲੀ ਦੀ ਅਲਮਾਰੀ ਕਹਿ ਲਓ, ਸੰਦੂਕ ਕੋਲ ਡੂੰਘੀ ਬਹੁਤ ਆ।
ਇਹ ਡੂੰਘੀ 2 ਫੁੱਟ ਹੈ ਜੀ।
ਇਹ ਆਪਣੀ ਆਪ ਦੀ ਤਿਆਰ ਕੀਤੀ ਹੋਈ ਅਲਮਾਰੀ ਹੈ ਜੀ।
ਜੀ।
ਕੋਈ ਵੀ ਇਸ ਤਰ੍ਹਾਂ ਦਾ ਮਾਲ ਨਹੀਂ ਆਪਣੇ ਸ਼ੋਰੂਮ 'ਚ ਜਿਹੜਾ ਕਿ ਆਪਾਂ ਕੋਈ ਟ੍ਰੇਡਿੰਗ ਕਰਦੇ ਹੋਈਏ।
ਠੀਕ ਹੈ ਜੀ।
ਸਾਰਾ ਮਾਲ ਆਪਣਾ ਆਪਦੇ ਹੱਥੀਂ ਤਿਆਰ ਕੀਤਾ ਹੋਇਆ ਜੀ।
ਤੇ ਕੀਤਾ ਹੋਇਆ, ਇਹਦੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਵੀ ਮਤਲਬ ਜਿਹੜਾ ਤੁਹਾਡੇ ਕੋਲ ਮਾਲ ਵਿਕ ਕੇ ਜਾਂਦਾ ਵੀ ਇਹ ਖਰਾਬ ਹੋ ਗਿਆ, ਕੋਈ ਘੁਣ ਲੱਗ ਗਈ, ਕੋਈ ਹੋਰ ਹੋ ਗਿਆ, ਫਿਰ ਫੈਕਟਰੀ ਖੜੀ ਆ ਉਹਦੇ ਮਗਰਲੇ ਪਾਸੇ?
ਬਿਲਕੁਲ ਜ਼ਿੰਮੇਵਾਰੀ ਹੈ ਜੀ ਸਾਡੀ, ਬਿਲਕੁਲ ਜ਼ਿੰਮੇਵਾਰੀ ਹੈ ਜੀ ਇਸ ਚੀਜ਼ ਦੀ। ਅਸੀਂ ਜਿਹੜਾ ਪਾਲਿਸ਼ ਕਰਦੇ ਹਾਂ ਉਹਦੇ ਵਿੱਚ ਵੈਸੇ ਸਾਰਾ ਮਟੀਰੀਅਲ ਪਾਉਣੇ ਆ ਵੀ ਸਿਉਂਕ ਘੁਣ ਨਾ ਲੱਗੇ,
ਲੱਗੇ ਨਾ।
ਪਰ ਫਿਰ ਵੀ ਜੇ ਕੋਈ ਕਸਟਮਰ ਦੇ ਘਰੇ ਜਾ ਕੇ ਕਿਸੇ ਚੀਜ਼ ਨੂੰ ਲੱਗਦਾ ਤਾਂ ਉਹਦੀ ਸਾਡੀ ਜ਼ਿੰਮੇਵਾਰੀ ਹੈ, ਉਹਨੂੰ ਅਸੀਂ ਸਹੀ ਕਰਕੇ ਦੇਵਾਂਗੇ।
ਵਾਹ ਵਾਹ ਵਾਹ, ਆਹ ਹੁੰਦੀ ਹੈ ਨਾ ਗੱਲ ਕਿ ਨਹੀਂ ਪ੍ਰੀਤ? ਪਰ ਗਾਰੰਟੀ ਦਾ ਮਤਲਬ ਤਾਂ ਇਹੀ ਹੁੰਦਾ। ਤੇ ਆਹ ਕਿਵੇਂ ਆ, ਆਹ ਸਿਸਟਮ ਆਹ ਦਿਖਾ ਖਾਂ, ਇਹਦੇ ਬਾਰੇ ਕੀ ਵਿਚਾਰ ਆ?
ਇਹ ਵੀ ਟਾਹਲੀ ਦਾ ਬੈੱਡ ਹੈ ਜੀ।
ਆਹਾ,
ਆਹ ਕੰਸੋਲ ਆ ਗਏ ਜੀ, ਇਹ ਸਾਰੇ ਸਾਗਵਾਨ ਦੇ ਨੇ ਕੰਸੋਲ।
ਅੱਛਾ।
ਇਹ ਅੱਜ ਕੱਲ੍ਹ ਜਿਵੇਂ ਲੌਬੀ ਦੇ ਵਿੱਚ ਕੋਠੀਆਂ ਕੋਠੀਆਂ ਲੱਗਦੀਆਂ ਬਣਦੀਆਂ, ਉਹਨਾਂ ਵਿੱਚ ਲੱਗਦੀ ਹੈ ਜੀ।
ਤੇ ਆਹ ਕਿੰਨੇ ਕੁ ਦਾ ਹੋਊ ਬੈੱਡ?
ਇਹ ਵੀ 50,000 ਰੁਪਏ ਦਾ ਬੈੱਡ ਹੈ ਜੀ, ਟਾਹਲੀ ਦਾ ਬੈੱਡ ਹੈ ਜੀ ਇਹ ਵੀ।
ਇਹ ਬਾਹਲਾ ਸੋਹਣਾ ਬਣਿਆ ਪ੍ਰੀਤ, ਹੈਂ? ਚੀਜ਼ ਬਾਹਲੀ ਚੰਗੀ।
ਸਿੰਪਲ ਸੋਬਰ ਬਹੁਤ ਵਧੀਆ ਬੈੱਡ ਹੈ ਜੀ। ਆਮ ਤੌਰ ਤੇ ਲੋਕ ਇਹਨਾਂ ਨਾਲ ਜਿਹੜੇ ਬਾਕਸ ਆ 6 ਫੁੱਟੇ ਲਾਉਂਦੇ ਆ, ਆਪਾਂ 6.5 ਫੁੱਟੇ ਬਾਕਸ ਲਾਏ ਇਹਨਾਂ ਨਾਲ।
ਕਿਹੜੇ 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 ਦਿਨ ਮਿਲ ਸਕਦੇ ਆ ਇੱਥੇ ਆਪਾਂ ਨੂੰ, ਇੱਥੇ ਲੋਕਾਂ ਨੂੰ ਤੁਸੀਂ?
ਐਤਵਾਰ ਤੋਂ ਲੈ ਕੇ ਤੇ ਸੋਮਵਾਰ ਪੂਰਾ ਹਫ਼ਤਾ ਇੱਥੇ ਹੀ ਹੁੰਨੇ ਆ ਆਪਾਂ।
ਸੱਤੇ ਦੇ ਸੱਤੇ ਦਿਨ ਇੱਥੇ ਹੀ ਆ।
ਸੱਤੇ ਦੇ ਸੱਤੇ ਦਿਨ ਆਪਾਂ ਇੱਥੇ ਹੀ ਮਿਲਾਂਗੇ।
ਕੋਈ ਲੱਗਿਆ ਪੈਕੇਜ ਪੂਕੇਜ ਕੋਈ ਲੱਗਿਆ ਵਾ, ਦਿਖਾ ਸਕਦੇ ਆ ਹੁਣੇ?
ਬਿਲਕੁਲ ਦਿਖਾ ਸਕਦੇ ਆ ਜੀ, ਆ ਜਾਓ।
ਚੱਲ ਗਏ,
ਪਹਿਲਾਂ ਆਪਾਂ ਇੱਥੇ ਹੀ ਦੇਖਦੇ ਹਾਂ, ਇੱਕ ਪੈਕੇਜ ਆਪਣਾ ਇੱਥੇ ਹੀ ਲੱਗਿਆ ਹੋਇਆ, ਆ ਜਾਓ।
ਲਿਆ ਲਿਆਓ ਲਿਆਓ ਲਿਆਓ। ਇਹ ਆ ਮੈਨੂੰ ਸ਼ੱਕ ਜੀ ਵੀ ਪਈ ਸੀ ਵੀ ਪੈਕੇਜ ਲੱਗਿਆ ਵਾ। ਹਾਂ, ਪੈਕੇਜ ਦਾ ਕੀ ਹਿਸਾਬ ਕਿਤਾਬ ਆ ਬਾਈ, ਮਾੜਾ ਜਿਹਾ ਦੱਸੇਗਾ?
ਇਹ ਜਿਵੇਂ ਅੱਜ ਕੱਲ੍ਹ ਪੈਕੇਜ ਦਾ ਦੌਰ ਚੱਲ ਰਿਹਾ, ਵਿਆਹ ਸ਼ਾਦੀਆਂ ਦਾ ਦੌਰ ਚੱਲ ਰਿਹਾ, ਇਹ ਜਿਹੜਾ ਅਸੀਂ ਕੰਬੋ ਬਣਾਇਆ ਜੀ, ਇਹ 51,000 ਰੁਪਏ ਦਾ ਕੰਬੋ ਹੈ ਜੀ।
ਹੂੰ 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 51,000 ਚ, 51,000 ਚ ਕੀ ਕੀ ਦੇਣਾ?
51,000 ਰੁਪਏ 'ਚ, ਜਿਹਦੇ ਵਿੱਚ ਆਪਾਂ ਬੈੱਡ ਦੇਵਾਂਗੇ ਜੀ, ਗੱਦਾ ਦੇਵਾਂਗੇ ਜੀ, ਅਲਮਾਰੀ ਹੈ ਜੀ 7-5 ਦੀ, ਆਹ ਅਲਮਾਰੀ ਦੇਵਾਂਗੇ ਜੀ, ਵੱਡੀ ਅਲਮਾਰੀ ਹੈ।
ਬੈੱਡ ਦੇਤਾ, ਗੱਦੇ ਦੇਤੇ, ਅੱਛਾ ਅਲਮਾਰੀ ਆ ਗਈ, ਠੀਕ ਹੈ ਜੀ।
ਆਹ ਆਪਾਂ ਸੋਫਾ ਦੇਵਾਂਗੇ ਜੀ ਸਾਰਾ, ਸੋਫੇ ਨਾਲ ਮੇਜ਼ ਆ ਗਿਆ ਜੀ, ਇਹਦੇ ਉੱਪਰ ਸ਼ੀਸ਼ਾ ਲਾਵਾਂਗੇ ਜੀ, ਨਾਲ ਪ੍ਰੈਸ ਟੇਬਲ ਦੇਵਾਂਗੇ ਜੀ,
ਆਹ ਸੋਫਾ ਦੇਤਾ ਜੀ, ਜੀ ਨਾਲ ਪ੍ਰੈਸ ਟੇਬਲ ਦੇਵਾਂਗੇ ਤੇ ਨਾਲ ਮਾੜਾ ਜਿਹਾ ਛੱਡਣ ਵਾਲਾ ਵੀ ਕਰ ਲਓਗੇ ਢਾਂਚਾ।
ਛੱਡਣ ਵਾਲਾ ਵੀ ਕਰਾਂਗੇ ਜੀ।
51,000 ਚ ਛੱਡ ਕੇ ਵੀ ਅਗਲੇ ਦੇ ਘਰੇ ਆਵਾਂਗੇ।
ਬਿਲਕੁਲ ਜੀ।
51,000 ਰੁਪਏ 'ਚ ਛੱਡ ਕੇ ਘਰੇ ਆਉਣਗੇ ਤੇ ਆਹ ਸਾਰਾ ਸਮਾਨ ਦੇ।
ਇੱਕ ਗੱਲ ਹੋਰ ਵੀ ਹੈ ਜੀ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਹਾਨੂੰ ਆਹੀ ਬੈੱਡ ਲੈਣਾ ਪਊ ਜਿਹੜਾ ਅਸੀਂ ਵੀਡੀਓ 'ਚ ਪਾਤਾ।
ਹਾਂ
ਸਾਡੇ ਕੋਲ ਇਹਦੇ ਵਿੱਚ 50 ਡਿਜ਼ਾਈਨ ਪਏ ਆ, ਗਾਹਕ ਜਿਹੜਾ ਮਰਜ਼ੀ ਲਵੇ ਬੈੱਡ।
ਠੀਕ ਆ।
ਤੇ ਜੇ ਮੰਨ ਕੇ ਚੱਲੋ ਗਾਹਕ ਨੇ ਬੈੱਡ ਕੋਈ ਵੱਡਾ ਲੈਣਾ, ਅਸੀਂ ਇਹਦੇ ਪੈਸੇ ਕੱਟ ਦਾਂਗੇ, ਗਾਹਕ ਬੈੱਡ ਵੱਡਾ ਲੈ ਲਏ, ਉਹਦੇ ਪੈਸੇ ਅਸੀਂ ਐਕਸਟਰਾ ਗਾਹਕ ਤੋਂ ਲੈ ਲੈਣੇ ਆ।
ਜੀ ਠੀਕ ਹੈ ਜੀ, ਮੈਂ ਸਮਝ ਗਿਆ ਵੀ ਜੇ 51 ਚ ਇੱਕ 51 ਚ ਇਹ 61 ਚ ਵੀ ਹੋ ਸਕਦਾ ਕੋਈ ਬੰਦਾ।
ਸੋਫਾ ਹੈ, ਸੋਫੇ ਦੇ ਵਿੱਚ ਬਹੁਤ ਰੰਗ ਹੈ। ਹਾਂਜੀ, ਵੀ ਗਾਹਕ ਨੇ ਕੋਈ ਵੀ ਚੀਜ਼ ਬਦਲਣੀ ਹੈ ਉਹ ਬਦਲ ਸਕਦਾ ਹੈ।
ਰੰਗ ਤਾਂ ਬਦਲ ਹੀ ਸਕਦੇ ਆ, ਜੇ ਇਹਦੇ ਵਿੱਚ ਵੈਰਾਈਟੀ ਬਦਲਣੀ ਉਹਦੇ ਥੋੜੇ ਜਿਹੇ ਪੈਸੇ ਐਡ ਹੋ ਜਾਣਗੇ।
ਬਸ।
ਮੈਂ ਸਮਝ ਗਿਆ, ਸਮਝ ਗਿਆ। ਹੋਰ ਪੈਕੇਜ ਕਿੱਥੇ ਲੱਗਿਆ ਹੋਇਆ
ਹੋਰ ਪੈਕੇਜ ਆਪਣਾ ਇੱਕ ਆਹ ਪੈਕੇਜ ਹੈ ਜੀ,
ਜੀ?
ਇਹਦੇ ਵਿੱਚ 9 ਫੁੱਟਾ ਬੈੱਡ ਆ ਗਿਆ ਜੀ ਲਾਈਟਾਂ ਵਾਲਾ।
ਚੌੜਾਈ 9 ਫੁੱਟ।
ਹਾਂਜੀ।
ਠੀਕ ਆ ਜੀ।
ਗੱਦਾ ਆ ਗਿਆ ਜੀ। ਅਲਮਾਰੀ 7-5 ਦੀ ਆ ਗਈ ਜੀ।
ਉਹ ਅਲਮਾਰੀ ਆ ਗਈ ਜੀ।
ਹਾਂਜੀ। ਆਹ ਸੋਫਾ ਆ ਗਿਆ ਜੀ।
ਸੋਫਾ ਵੀ ਵੱਡਾ ਆ ਗਿਆ।
10 ਸੀਟਾਂ ਵਾਲਾ ਸੋਫਾ ਆ ਗਿਆ, ਸਣੇ ਸ਼ੀਸ਼ਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਾਤਾ ਜੀ ਡਾਈਨਿੰਗ ਟੇਬਲ।
ਡਾਈਨਿੰਗ ਟੇਬਲ ਲਾਤਾ ਪੱਥਰ ਵਾਲਾ,
ਪੱਥਰ ਧਰ ਕੇ ਜੀ। ਤੁਸੀਂ ਆਮ ਤੌਰ ਤੇ ਵੀਡੀਓ 'ਚ ਦੇਖਿਆ ਹੋਊਗਾ ਸਾਰੇ ਲੋਕ ਸ਼ੀਸ਼ਾ ਲਾਉਂਦੇ ਆ ਜੀ।
ਹਾਂ,
ਅਸੀਂ ਪੱਥਰ ਧਰ ਕੇ ਦੇਵਾਂਗੇ ਜੀ।
ਪੱਥਰ ਧਰ ਕੇ। ਕਿੰਨੇ
ਇਹ ਸਾਡਾ ਜਿਹੜਾ ਪੈਕੇਜ 1,15,000 ਦਾ ਪੈਕੇਜ ਹੈ ਜੀ।
ਇਹ ਪ੍ਰੀਤ ਜ਼ਿਆਦਾ ਪੜਦੇ ਜਾਵੇ, ਕੀ ਸਮਝਿਆ ਗੱਲ? 1,15,000 ਰੁਪਏ ਚ ਆ ਵੀ ਕਿੱਡਾ ਦੇਣਾ, ਨਾਲ ਆਹ ਪੱਥਰ ਵਾਲਾ ਦੇਣਾ। ਠੀਕ ਆ। ਟਾਹਲੀ ਦੀਆਂ ਕੁਰਸੀਆਂ,
ਕੁਰਸੀਆਂ ਵੀ ਟਾਹਲੀ ਦੀਆਂ ਜੀ, ਟੇਬਲ ਵੀ ਟਾਹਲੀ ਦਾ ਜੀ।
ਟਾਹਲੀ ਦਾ ਆ ਵੀ ਦੇਣਾ, ਠੀਕ ਆ ਕਿ ਨਹੀਂ?
ਸੋਫਾ 10 ਸੀਟਾਂ ਵਾਲਾ ਆ ਗਿਆ ਜੀ।
ਤੇ ਆ ਵੀ ਦੇਣਾ ਤੇ ਆ ਵੀ ਦੇਣਾ। ਜੇ ਮਾਰਕੀਟ 'ਚ ਮੈਂ ਮੋਟਾ ਜਿਹਾ ਹਿਸਾਬ ਦੱਸਦਾ, ਮਾਰਕੀਟ ਦੇ ਵਿੱਚ ਮੰਨ ਲਾ ਵੀ ਆਹ 45-46 ਹਜ਼ਾਰ ਰੁਪਏ ਦਾ ਸੋਫਾ ਆਹ ਮਿਲਦਾ ਵੀ ਨੈਗੋਸ਼ੀਏਸ਼ਨ ਕਰਕੇ, ਠੀਕ ਹੈ ਕਿ ਨਹੀਂ?
ਆ ਵੀ ਦੇਣਾ, ਬਿਲਕੁਲ ਬਣਦਾ ਜੀ,
50,000 ਦੇ ਨੇੜ ਤੇੜ ਆਹ ਡਾਈਨਿੰਗ ਟੇਬਲ ਹੋ ਜਾਂਦਾ, ਠੀਕ ਹੈ ਕਿ ਨਹੀਂ? ਤਾਂ ਬਾਕੀ ਦਾ ਸਾਰਾ ਸਮਾਨ ਆ ਜਿਹੜਾ 15,000 ਰੁਪਏ 'ਚ ਰਹਿ ਜਾਂਦਾ।
ਰਹਿ ਗਿਆ।
ਆਹ ਆਹ ਤੇ ਉਹ, ਠੀਕ ਹੈ ਕਿ ਨਹੀਂ? ਜਾਂ ਆਪਾਂ ਇਹ ਕਹਿ ਲਈਏ ਵੀ ਸਾਰੇ ਪੈਕੇਜ ਦੇ ਮਗਰਲੇ ਪਾਸੇ ਜੇ ਇਹਨੂੰ ਪੂਰਾ ਖਿੱਚ ਕੇ ਵੀ ਲਾਈਏ ਤਾਂ ਅਲਮਾਰੀ ਨਾਲ ਪੈਸੇ ਪੂਰੇ ਹੁੰਦੇ ਆ, ਆਹ ਬੈੱਡ ਤੇ ਆਹ ਫ੍ਰੀ ਮਿਲਦੇ ਆ। ਵੀ ਇੰਨਾ ਕੁ ਹਿਸਾਬ ਕਿਤਾਬ ਆ ਜਿਹੜਾ ਇਹਦੇ ਵਿੱਚ, ਮਤਲਬ ਕਹਿਣ ਤੋਂ ਭਾਵ ਇਹਨਾਂ ਨੇ ਸਾਰੀਆਂ ਚੀਜ਼ਾਂ ਦਾ ਨਫਾ ਨਹੀਂ ਰੱਖਿਆ ਯਾਰ ਇੱਕ।
ਇਹ ਸਿਰਫ ਐ ਮੰਨ ਕੇ ਚੱਲੋ ਵੀ ਸ਼ੋਰੂਮ ਦੀ ਮਸ਼ਹੂਰੀ ਕਹਿ ਲਓ ਜਾਂ ਅੱਗੇ ਵਿਆਹਾਂ ਦਾ ਸੀਜ਼ਨ ਆਉਂਦਾ ਉਹਨੂੰ ਦੇਖਦੇ ਹੋਏ ਇਹ ਕੰਬੋ ਬਣਾਏ ਆ ਜੀ ਅਸੀਂ, ਵੀ ਕਸਟਮਰ ਨੂੰ ਸਮਾਨ ਲੈਣਾ ਸੌਖਾ ਹੋਵੇ
ਹਾਂ ਹਾਂ ਹਾਂ, ਅਗਲਾ ਇੱਕੇ ਥਾਂ ਹੀ ਸਾਰਾ, ਇੱਕੋ ਛੱਤ ਥੱਲੋਂ, ਇੱਕੋ ਥਾਂ, ਇੱਕੋ ਡੀਲ 'ਚ ਸਾਰਾ ਕੁਝ ਲੈ ਜੇ।
ਬਸ। ਫਿਰ ਕੰਬੋ ਦੀ ਡਿਲੀਵਰੀ ਫ੍ਰੀ ਹੈ ਜੀ,
ਅੱਛਾ, ਕੰਬੋ ਦੀ ਡਿਲੀਵਰੀ ਫ੍ਰੀ ਆ, 5000 ਉਹ ਵੀ ਉਹਨੂੰ ਬਚ ਗਿਆ।
ਫ੍ਰੀ ਹੈ ਜੀ। ਹਾਂਜੀ,
ਆਹ ਵਾਲਾ ਮਹਿੰਗਾ ਪ੍ਰੀਤ, ਆਹ ਜਗਦਾ ਪੁੱਤ ਦਾ ਹੈਂ, ਪੱਥਰ ਪੁੱਥਰ ਦੇ ਕਿਵੇਂ ਠੋਕਿਆ ਹੈਂ, ਇਹ ਕੀਤੀ ਪਈ ਆ ਕਮਾਲ। ਲਿਆ ਦੱਸ ਖਾਂ ਬਾਈ ਡਾਈਨਿੰਗ ਟੇਬਲਾਂ ਦਾ ਕੋਈ ਰੇਟ ਰੂਟ ਕੋਈ ਹੈ?
ਲਓ ਆ ਜਾਓ।
50,000 ਰੁਪਏ ਦੀ ਰੇਂਜ 'ਚ ਮਿਲਦਾ ਹੋਵੇ ਸਰਾ ਚੀਜ਼।
ਹਾਂਜੀ, ਆਹ ਦੇਖੋ,
ਹਾਂ
ਆਹ ਦੇਵਾਂਗੇ ਜੀ ਆਪਾਂ, ਪੱਥਰ ਧਰ ਕੇ ਦੇਵਾਂਗੇ ਜੀ 45,000 ਰੁਪਏ ਦਾ।
ਹਾਂ, ਇਹ ਆ ਗਿਆ ਨਾ ਪ੍ਰੀਤ, ਉਹ ਉਹੀ ਕੇਸ, ਉਹਦੇ ਨਾਲ ਆਹ ਲੱਗਿਆ ਵਾ, ਉਹਦੇ ਨਾਲ ਆਹ ਹੀ ਲੱਗਿਆ ਵਾ।
ਇਹ ਆਪਾਂ ਪੱਥਰ ਧਰ ਕੇ 45,000 ਦਾ ਦੇਵਾਂਗੇ।
ਤੇ ਆਹ ਦੇਖ।
ਪੱਥਰ ਧਰਾਂਗੇ ਜੀ ਇਹਦੇ ਵਿੱਚ ਕੰਪੋਜ਼ਿਟ ਜੋ ਇਹਦੇ ਉੱਪਰ ਪਿਆ।
ਹੂੰ
ਜੇ ਕੋਈ ਕਸਟਮਰ ਨੇ ਪੱਥਰ ਚੇਂਜ ਕਰਾਉਣਾ ਹੈ, ਕੁਰਸੀ ਚੇਂਜ ਕਰਾਉਣੀ ਹੈ, ਉਹਦੇ ਉਹ ਪੈਸੇ ਐਕਸਟਰਾ ਪੇ ਕਰੇ, ਅਸੀਂ ਚੇਂਜ ਵੀ ਕਰ ਦਾਂਗੇ ਜੀ।
ਹੂੰ ਹੂੰ ਹੂੰ
ਕੋਈ ਇਹ ਨਹੀਂ ਵੀ ਆਪਾਂ ਵੀਡੀਓ ਦੇ ਵਿੱਚ ਜੋ ਚੀਜ਼ ਬੋਲਤੀ ਉਹ ਤੇ ਆਪਾਂ ਲਕੀਰ ਦੇ ਫਕੀਰ ਹੋ ਜਾਂਗੇ।
ਤੇ ਆਹ ਕਿੰਨੇ ਕੁ ਦਾ ਬਾਈ ਆ?
ਆਹ ਪੀਸ ਆਪਾਂ ਨੂੰ ਪੈਂਦਾ ਜੀ 65,000 ਰੁਪਏ ਦਾ।
65,000 ਰੁਪਏ ਦਾ।
ਇਹਦੇ ਉੱਪਰ ਜਿਹੜਾ ਕੋਈ ਪੱਥਰ ਹੈ, ਕੁਰਸੀਆਂ, ਇਹ ਐ ਮੰਨ ਕੇ ਚਲੋ ਸਾਗਵਾਨ ਦਾ ਪੀਸ ਹੈ ਜੀ ਸਾਰਾ।
ਤੇ ਇਹਨੂੰ ਘਰੇ ਅਗਲੇ ਦੇ ਫ੍ਰੀ ਭੇਜਾਂਗੇ?
ਫ੍ਰੀ ਭੇਜਾਂਗੇ ਜੀ।
ਜੇ ਰਾਹ 'ਚ ਜਾਂਦਾ ਪੱਥਰ ਟੁੱਟ ਗਿਆ?
ਸਾਡਾ ਜੀ।
ਕਿਆ ਬਾਤ ਆ, ਕਿਉਂ ਐ ਆ ਝੋਟੇ ਬੰਦੇ ਆ।
ਜਿੰਨਾ ਚਿਰ ਕਸਟਮਰ ਦੀ ਸੈਟੀਸਫਾਈ ਨਹੀਂ ਹੁੰਦੀ, ਓਨਾ ਚਿਰ ਚੀਜ਼ ਸਾਡੀ ਹੈ।
ਕਿਆ ਬਾਤ, ਕਿਆ ਬਾਤ। ਤੇ
ਜਦੋਂ ਉਹਦੀ ਸੈਟੀਸਫਾਈ ਹੋ ਗਈ, ਕਸਟਮਰ ਨੇ ਪੈਸੇ ਦੇ ਤੇ, ਉਦੋਂ ਬਾਅਦ ਆਪਾਂ ਉਹ ਚੀਜ਼ ਕਸਟਮਰ ਦੀ ਹੈ ਜੀ।
ਜੇ ਕਿਸੇ ਦੇ ਘਰੇ ਥਾਂ ਥੂੰ ਥੋੜਾ ਯਾਰ, ਫਲੈਟ ਪਲੂਟ 'ਚ ਰਹਿੰਦਾ ਬੰਦਾ ਹੈ, ਉਹਦੇ ਵਾਸਤੇ ਆਹ ਚੀਜ਼ ਕਿੱਡੀ ਵਧੀਆ।
ਬਹੁਤ ਵਧੀਆ ਚੀਜ਼ ਹੈ ਜੀ ਇਹ, ਬਹੁਤ ਘੱਟ ਜਗ੍ਹਾ 'ਚ ਆ ਜਾਂਦੀ ਹੈ,
ਆਹ ਕਿੱਡੀ ਚੀਜ਼ ਹੈ, ਰਸੋਈ 'ਚ ਕੋਲੇ ਨੇੜੇ ਰੱਖਣਾ ਥੋੜੇ ਥਾਂ ਦੇ ਵਿੱਚ। ਇਹਦੇ ਪੈਸੇ ਵੀ ਥੋੜੇ ਹੋਣਗੇ।
ਬਹੁਤ ਥੋੜੇ ਹੈ ਜੀ।
ਕਿੰਨੇ ਕੁ ਪੈਸੇ ਦੇ ਦੇਗੇ?
ਇਹ ਸਿਰਫ 30,000 ਰੁਪਏ ਦਾ ਪੀਸ ਹੈ ਜੀ, ਤੇ ਸਾਰਾ ਸਾਗਵਾਨ ਚ ਹੈ ਜੀ ਪੀਸ ਇਹ।
ਲੈ 30,000। ਇਹਨੇ ਤੁਹਾਨੂੰ ਥਾਂ ਵੀ ਬਚਾ ਕੇ ਦੇਣਾ, ਲੱਗਣਾ ਨਹੀਂ, ਕਰਨਾ ਨਹੀਂ, ਕੋਈ ਗਲਣਾ ਨਹੀਂ, ਸੜਨਾ ਨਹੀਂ, ਇਹਨੇ ਥਾਂ ਵੀ ਬਚਾ ਕੇ ਦੇਣਾ। ਆਹ ਦੇਖ,
ਇਹਦੇ ਵਿੱਚ ਆਪਣੇ ਕੋਲੇ ਵੈਰਾਈਟੀ ਕਲਰ ਬਹੁਤ ਨੇ।
ਆਹ 6 ਵਾਲਾ ਵੀ ਪਿਆ, ਆਹ 6 ਵਾਲਾ ਵੀ ਪਿਆ।
ਆਹ 6 ਵਾਲਾ ਵੀ ਹੈ ਇਹਦੇ ਵਿੱਚ,
ਲੈ ਕਰ ਗੱਲ, 6 ਵਾਲਾ ਵੀ ਪਿਆ।
ਉਹ ਗਾਰਡਨ ਫਰਨੀਚਰ ਆ ਗਿਆ ਜੀ।
ਇਹ ਗਾਰਡਨ ਵਾਲਾ ਆ ਗਿਆ ਜਿਹੜਾ ਗਲਦਾ ਗੁਲਦਾ ਨਹੀਂ, ਮੱਚਦਾ ਸੜਦਾ ਨਹੀਂ ਹੈ, ਇਹ ਉਹ ਆ ਹੈ।
ਹਾਂਜੀ ਹਾਂਜੀ,
ਉਹ ਪਿਆ ਛੇਆਂ ਵਾਲਾ ਵੀ ਪਿਆ ਪ੍ਰੀਤ, ਚੌਹਾਂ ਵਾਲਾ ਵੀ ਪਿਆ, ਆ ਥੋੜੇ ਪੈਸਿਆਂ ਵਾਲਾ ਵੀ ਪਿਆ, ਬਾਹਲੇ ਪੈਸਿਆਂ ਵਾਲਾ ਪਿਆ। ਸ਼ੀਸ਼ਾ ਧਰ ਕੇ ਵੀ ਦੇ ਦੇਣਗੇ।
ਸ਼ੀਸ਼ਾ ਧਰ ਕੇ ਵੀ ਦੇਵਾਂਗੇ ਜੀ। ਮਾਰਬਲ ਦੇ ਵਿੱਚ ਵੈਰਾਈਟੀ ਬਹੁਤ ਹੈ ਜੀ ਆਪਣੇ ਕੋਲੇ,
ਜੇ ਮੈਂ ਰੁਪਈਆ 45,000 ਲਾਉਣਾ ਹੋਵੇ ਤਾਂ ਮੈਨੂੰ ਉਹ ਮਿਲ ਸਕਦਾ।
ਉਹ ਮਿਲੂਗਾ ਜੀ।
ਜੇ ਮੈਂ 35,000 ਲਾਉਣਾ ਹੋਵੇ, ਓਏ ਆਹ ਦੇਖੋ, ਆਹ ਪ੍ਰੀਤ, ਐਂ ਪੂਲ ਪਾਲ ਦੇ ਕਿਨਾਰੇ ਪੈਣ ਨੂੰ ਯਾਰ, ਫੀਲਿੰਗ ਲੈਣ ਨੂੰ ਕੀ ਹਰਜ ਆ। ਆਹ ਮੰਜਾ ਜਾ ਕਿੰਨੇ ਕੁ ਦਾ ਦੇ ਦੋਗੇ? ਆਹ
ਇਹ ਮੰਜਾ 12,000 ਰੁਪਏ ਦਾ ਜੀ।
ਤਾਂ ਯਾਰ ਆਪਾਂ ਲੈ ਕੇ ਚੱਲ ਗਏ ਪ੍ਰੀਤ ਅੱਜ ਗੱਡੀ 'ਚ ਧਰ ਕੇ ਯਾਰ, ਹੈਂ ਐਂ ਖੇਤ ਪੈਣ ਪੂਣ ਨੂੰ ਗੱਲ ਬਣ ਜੂ ਯਾਰ। ਆਹਾ ਦੇਖ ਫਰਨੀਚਰ,
ਇਹ ਵੀ ਗਾਰਡਨ ਫਰਨੀਚਰ ਹੈ ਜੀ।
ਲੈ ਨਾ ਇਹਨੂੰ
ਇਹ ਨਾ ਇਹਨੂੰ ਕੁਝ ਹੋਵੇ ਨਾ ਕਰੇ, ਐਂ ਹੀ ਰਹਿਣਾ ਹੈ ਜੀ।
ਨਾ ਧੁੰਦ ਦਾ, ਨਾ ਬਾਪੂ ਗਾਲਾਂ ਕੱਢੇ ਓਏ ਕੁਰਸੀਆਂ ਬਾਹਰ ਪਈਆਂ।
ਨਾ ਕੋਈ ਲੇਡੀਜ਼ ਨੂੰ ਆਇਆ ਵੀ ਇਹ ਮੈਲਾ ਹੋ ਗਿਆ, ਇਹਨੂੰ ਸਾਫ਼ ਕਰਨਾ ਹੈ।
ਹਾਂ,
ਮੀਂਹ ਪੈ ਗਿਆ, ਇਹਨੇ ਸਾਫ਼ ਹੋ ਜਾਣਾ।
ਜੇ ਨਹੀਂ ਮੀਂਹ ਪਊਗਾ ਧੋ ਦਿਓ, ਸਾਫ ਹੋ ਜਾਊ, ਗੱਲ ਹੀ ਮੁੱਕ ਗਈ।
ਧੋ ਦੋ।
ਓਏ ਆਹ ਦੇਖੋ, ਆਹ ਮੁੱਢ 'ਚ ਹੀ ਪਿਆ ਸੀ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ। ਓਏ ਆਹ ਦੇਖ ਮਗਰਮੱਛ ਵਰਗਾ ਪ੍ਰੀਤ, ਹੈਂ। ਇਹਦੇ ਉੱਤੇ ਜਦੋਂ
ਇਹ ਫਾਈਬਰ ਚ ਆ ਗਿਆ ਜੀ,
ਪੱਥਰ ਪੁੱਥਰ ਇਹਦੇ ਉੱਤੇ ਧਰਿਆ ਹੋਇਆ, ਕਾਹਨੂੰ ਗੱਲਾਂ ਕਰਦੇ ਆ ਯਾਰ। ਉਹ ਫਾਈਬਰ ਦਾ ਲੈਣ 'ਚ ਤਾਂ ਕੋਈ ਹਰਜ ਨਹੀਂ ਯਾਰ, ਪੈਸੇ ਤਾਂ ਘੱਟ ਲੱਗਦੇ ਆ ਫਾਈਬਰ ਵਾਲੇ ਤੇ।
ਬਹੁਤ ਘੱਟ ਲੱਗਦੇ ਆ ਜੀ, ਸਾਗਵਾਨ ਨਾਲੋਂ ਬਹੁਤ ਘੱਟ ਪੈਸੇ ਲੱਗਦੇ ਆ ਜੀ।
ਯਾਰ ਗੱਲਬਾਤ ਤਾਂ ਸਿਰਾ ਕੋਈ ਫਿਰ ਕੋਈ ਹੋਰ ਪੈਕੇਜ ਤਾਂ ਨਹੀਂ ਹੋਰ ਦਿਖਾਉਣ ਵਾਲਾ ਰਹਿ ਗਿਆ ਵੀਡੀਓ 'ਚ ਵੱਡੀ 'ਚ?
ਪੈਕੇਜ ਆਪਾਂ ਇੱਕ ਤਾਂ ਸੋਫਾ ਹੈ ਜੀ ਜਿਹੜਾ ਫਾਈਬਰ ਵਾਲਾ, ਹਾਂਜੀ, ਉਹ 90,000 ਚ ਹੈ।
ਚੱਲ ਗਏ, ਆ ਜਾਓ।
ਇੱਕ ਪੈਕੇਜ ਆਪਾਂ ਲਾਵਾਂਗੇ ਜੀ ਜਿਵੇਂ ਡਾਈਨਿੰਗ ਟੇਬਲ ਤੇ ਉਹਦਾ ਬੈੱਡ ਦਾ।
ਚਲੋ ਆਜੋ ਆਜੋ ਦਿਖਾਈਏ। ਤੇ ਸੋਹਣਿਆ ਆਹ ਸੋਫਾ ਦੇਵੇਂ ਤਾਂ ਫੇਰ ਆ ਨਜ਼ਾਰਾ ਪੈਕੇਜ ਦੇ ਵਿੱਚ।
ਇਹ ਆਪਣਾ ਪੈਕੇਜ ਵਾਲਾ ਸੋਫਾ ਹੀ ਹੈ ਜੀ।
ਇਹ ਉਹਦੇ ਵਿੱਚ ਹੀ ਹੈ ਨਾ?
ਉਹਦੇ ਵਿੱਚ ਹੀ ਹੈ, ਨਾਲ ਇਹਦੇ ਪੱਥਰ ਵੀ ਹੈ।
ਪੱਥਰ ਹੀ ਦੇਵਾਂਗੇ?
ਪੱਥਰ ਹੀ ਦੇਵਾਂਗੇ ਜੀ।
ਮੈਂ ਨਾ ਯਾਰ ਗੱਲ ਬਣ ਜੂ। ਕਿੰਨਾ ਕਿਹਾ ਸੀ ਆਪਾਂ? 2 ਲੱਖ?
ਨਹੀਂ ਜੀ ਨਹੀਂ, 2 ਲੱਖ ਨਹੀਂ, 1,70,000 ਰੁਪਿਆ।
1,70,000 ਰੁਪਏ ਦੇ ਵਿੱਚ ਉਹ ਬੈੱਡ, ਗੱਦਾ, ਡਿਲੀਵਰੀ,
ਜਿਹਦੇ ਵਿੱਚ ਆਪਾਂ ਬੈੱਡ, ਗੱਦਾ, ਡਿਲੀਵਰੀ, ਸੋਫਾ,
ਸੋਫਾ, ਰੰਗ ਜਿਹੜਾ ਮਰਜ਼ੀ ਲੈ ਜਾਓ,
ਰੰਗ ਜਿਹੜਾ ਮਰਜ਼ੀ, ਡਿਜ਼ਾਈਨ ਜਿਹੜਾ ਮਰਜ਼ੀ।
ਮੈਂ ਨਾ ਯਾਰ ਗੱਲ ਬਣ ਗਈ ਯਾਰ, ਆ ਤਾਂ ਨਜ਼ਾਰਾ ਆ ਗਿਆ ਪੈਕੇਜ ਦਾ। ਹੈਂ,
ਵੀ ਜੇ ਕਿਸੇ ਨੇ ਕੋਠੀ ਪਾਈ ਹੈ ਤਾਂ ਉਹਦੀ ਕੋਠੀ ਨੂੰ ਸਜਾਉਣਾ ਸਾਡਾ ਕੰਮ ਹੈ।
ਤੇ ਆ ਯਾਰ ਜੇ ਕਿਤੇ ਧਰਨਾ ਹੋਵੇ ਬੱਚਾ ਨਿੱਕਾ ਲਿਆ ਕੇ, ਇਹ ਕਿੰਨੇ ਕੁ ਦਾ ਆ ਜਾਊ?
ਇਹ ਸਿਰਫ ਤੇ ਸਿਰਫ 30,000 ਰੁਪਏ ਦਾ ਹੈ ਜੀ, ਸਾਗਵਾਨ ਦੇ ਵਿੱਚ ਹੈ।
ਇਹ ਅੱਛਾ, ਇਹਦੀ ਪਾਲਿਸ਼ ਬੜੀ ਘੈਂਟ ਹੋਈ ਹੈ ਇਹਦੀ ਪ੍ਰੀਤ, ਮੈਟ ਜੀ ਪਾਲਿਸ਼ ਹੋਈ ਆ, ਬੜੇ ਕਮਾਲ
ਮੈਟ ਪੀਯੂ ਪਾਲਿਸ਼ ਹੈ ਜੀ, ਮੈਟ ਪਾਲਿਸ਼ ਹੈ।
ਹੈਂ ਗੱਲਬਾਤ। ਤੇ ਇੱਧਰ ਲਿਆਂਦਾ ਵੀ ਮਾੜਾ ਜਿਹਾ ਯਾਰ ਧਿਆਨ ਮਾਰ ਦਗੇ, ਮੇਰੀ ਚਿੱਤ 'ਚ ਰਹਿ ਗਈ ਗੱਲ।
ਜ਼ਰੂਰ ਮਾਰਦੇ ਆ ਜੀ।
ਇਹ ਆਹ ਕਿੰਨੇ ਕੁ ਦਾ?
ਦੇਖਿਓ
ਆਹਾ ਜਿਹਨੂੰ ਸੋਚ ਜੀ ਹੋਈ ਵੀ ਆ ਆਹਾ, ਜਿਵੇਂ ਪ੍ਰਿੰਟ ਲੜੇ ਹੁੰਦੇ ਆ ਇਹਦੇ।
ਜਿਹੜਾ ਆਹ ਸੋਫਾ ਹੈ ਜੀ, ਇਹ ਜਿਵੇਂ ਆਪਣੇ ਰਿਕਲਾਈਨਰ ਹੁੰਦੇ ਆ, ਜਿਹੜੇ ਥੀਏਟਰਾਂ 'ਚ ਰਿਕਲਾਈਨਰ ਲੱਗੇ ਹੁੰਦੇ ਆ, ਉਹਦੀ ਤਰਜ਼ ਤੇ ਬਣਿਆ ਸੋਫਾ ਹੈ ਜੀ ਇਹ।
ਹਾਂ, ਓਹੋ, ਉਵੇਂ ਢੂਈ ਨੂੰ ਆਹ ਆਨੰਦ ਆ ਗਿਆ। ਓਹੋ, ਇਹ ਕਿੰਨਾ ਕੁ ਹੋਊਗਾ ਬਾਈ?
ਇਹ ਸਿਰਫ ਤੇ ਸਿਰਫ 60,000 ਦਾ ਸੋਫਾ ਹੈ ਜੀ।
ਇਹ ਯਾਰ 60 ਦਾ ਤਾਂ ਲਿਆ ਜਾਊ, ਇਹਦਾ ਆਹ ਦਬ ਦੁਬ ਜਾਣੀ ਆ ਥੱਲੇ।
ਨਹੀਂ ਜੀ ਨਹੀਂ, ਜੇ ਦਬ ਗਈ ਤਾਂ ਸੋਫਾ ਸਾਡਾ,
ਅੱਛਾ, ਫੁੱਲੀ ਰਹਿ ਗਈ, ਸੋਜ ਰਹਿ ਗਈ ਤਾਂ ਮਾਲਕ ਦੀ ਆ, ਜੇ ਸੋਜ ਲੈ ਗਈ ਤਾਂ ਇਹਨਾਂ ਦੀ ਆ।
ਗਾਹਕ ਦਾ, ਇਹਨਾਂ ਦੀ।
ਫਿਰ ਇਹਨਾਂ ਦੇ ਸੋਜ ਪੈ ਜੂ, ਇਹ ਸੋਫੇ ਦੀ ਲੈ ਜੂ। ਹੈਂ, ਤੇ ਆ ਵੀ ਉਹਨੇ ਦੇ ਦੇ ਦਗੇ।
ਹਾਂ, ਆ ਵੀ ਉਹਨੇ ਦਾ ਹੀ ਦੇਵਾਂਗੇ ਜੀ।
ਹਾਂ, ਇੱਕ ਯਾਰ ਮਗਰ ਜੇ ਪਿਆ ਉਧਰ ਜੇ,
ਆ ਜਾਓ ਉੱਥੇ ਚੱਲ ਵੜਦੇ ਆ।
ਆ ਜਾ ਆ ਜਾ ਮਾੜਾ ਜਿਹਾ ਇੱਧਰ ਦੇਖ ਯਾਰ ਪ੍ਰੀਤ, ਆਹ ਦੇਖ ਓਏ, ਆਹ ਦੇਖ। ਇੱਕ ਗੱਲ ਹੋਰ ਮੌਜ ਦੇਖ ਓਏ ਇਹਦੀ, ਇਹ ਤੋਂ ਜਿਹਦਾ ਮਰਜ਼ੀ ਰੇਟ ਰੂਟ ਪੁੱਛੀ ਚੱਲ ਯਾਰ। ਆਹ ਕੁਰਸੀ ਵਾਲਾ, ਇਹ ਉਹ ਕੁਰਸੀ ਉਹ,
ਇਹ ਰਿਮੋਟ ਵਾਲੀ ਹੈ ਜੀ ਕੁਰਸੀ, ਰਿਕਲਾਈਨਰ ਹੈ ਇਹ।
ਅੱਛਾ ਇਹ ਉਹ ਆ।
ਇਹਦੀ ਤਰਜ਼ ਤੇ ਉਹ ਸੋਫਾ ਸੀਗਾ
ਆ ਵੀ ਚਾਚੂ ਰਿਕਲਾਈਨਰ ਆ, ਇਹਨਾਂ ਦੀ ਮੋਟਰਾਂ ਲੱਗੀਆਂ।
ਓਏ ਆ ਸਾਰੇ ਦੇ ਲੱਗੀਆਂ।
ਇਹਦੇ। ਹਾਂਜੀ, ਇਸ ਸੋਫੇ ਦੇ ਪਰਲੇ ਖੂੰਜੇ ਵੀ ਮੋਟਰ ਹੈ ਤੇ ਇੱਧਰ ਵੀ ਮੋਟਰ ਹੈ।
ਬੱਲੇ ਬੱਲੇ ਬੱਲੇ, ਅੱਧੇ ਤਾਂ ਫੰਕਸ਼ਨ ਜੇ ਪ੍ਰੀਤ ਤੂੰ ਨਾ ਗੌਰ ਕਰਦਾ ਰਹਿ ਹੀ ਗਏ ਸੀ ਦੱਸਣ ਵੱਲੋਂ। ਇਹ ਮਹਿੰਗਾ ਹੋਊਗਾ ਜਗਾੜ।
ਇਹ 'ਚ ਵੀ ਗਾਹਕ ਦਾ ਆਪਾਂ ਬਹੁਤ ਫਾਇਦਾ ਕਰਾਂਗੇ ਜੀ।
ਹਾਂ,
ਆਹ ਕੁਰਸੀ ਤੋਂ ਬਗੈਰ ਬਾਕੀ ਸਾਰਾ ਸੋਫਾ ਸਨੇ ਟੇਬਲ 70,000 ਰੁਪਏ ਦਾ, ਜਿਹਦੇ ਵਿੱਚ ਕਿ ਦੋ ਰਿਕਲਾਈਨਰ ਲਾ ਕੇ ਦਿੱਤੇ ਜੀ, ਉਹ ਵੀ ਮੋਟਰ ਵਾਲੇ, electronic, Delivery free.
ਅੱਛਾ, delivery free. ਗੱਲਬਾਤ ਸਿਰਾ ਯਾਰ, ਲਾਈਟ ਹੈ ਨਹੀਂ ਤੇ ਚਲਾ ਕੇ ਵੀ ਦਿਖਾ ਦਿਆਂਗੇ, ਜਿਹਨੇ ਲੈਣਾ ਹੋਊ ਭਾਈ ਉਹ ਚਲਾ ਕੇ ਵੀ ਦੇਖ ਲੇ।
ਚਲਾ ਕੇ ਵੀ ਦਿਖਾ ਦਾਂਗੇ ਜੀ।
ਯਾਰ ਬਾਹਲੇ ਸੋਹਣੇ ਬਣਾਏ ਪਏ ਆ ਯਾਰ। ਆਹ ਦੇਖ ਤਾਂ ਇਹ ਮਿੱਟੀ ਰੰਗਾ, ਆਹ ਦੇਖ ਪ੍ਰੀਤ ਮੂਹਰਲੇ, ਆਹ ਉਹੋ ਹੀ ਆ ਗਿਆ ਸੋਜੀ ਵਾਲਾ, ਇਹਦੇ ਨਾਲ ਹੀ ਬੜੀ ਵਧੀਆ ਆਹ ਆਈਟਮ ਦਿੱਤੀ ਆ।
ਜੇ ਤੁਸੀਂ ਪੈ ਜਾਓ, ਬਹਿ ਜਾਓ, ਕੁਛ ਹੀ ਕਰ ਲਓ ਜੀ,
ਆਹ ਜੇ ਤਾਂ ਕੰਧ ਨਾ ਲਾ ਲਓ ਤਾਂ ਸੋਫਾ, ਤੇ ਪੈਣਾ ਤਾਂ ਪੈ ਜਾਊ।
ਪੈ ਜਾਓ।
ਹੈਂ, ਕਿੱਡੀ
ਇਹ ਦੀਵਾਨ ਦਾ ਕੰਮ ਵੀ ਕਰੂ ਤੇ ਸੈਟੀ ਦਾ ਕੰਮ ਵੀ ਕਰੂ।
ਸੈਟੀ ਦਾ ਕੰਮ ਵੀ ਕਰੂ, ਇਹ ਟੌਰ ਦਾ ਕੰਮ ਵੀ ਕਰੂ, ਸਾਰੇ ਕੰਮ ਹੀ ਕਰੂਗਾ ਇਹ, ਸਾਰੇ ਕੰਮ ਹੀ ਕਰੂ।
ਤੇ ਕਿਹੜੇ ਇਹਦਾ ਰੇਟ ਦੱਸ ਦਈਏ ਭਲਾ ਇਹਦਾ ਆਪਾਂ ਬਾਈ?
ਹਾਂਜੀ।
ਕਿੰਨੇ ਪੈਸੇ ਦਾ ਦੇਵਾਂਗੇ ਆਪਾਂ?
65,000 ਰੁਪਏ ਦਾ ਦੇਵਾਂਗੇ ਜੀ।
65,000 ਰੁਪਏ ਵਿੱਚੇ ਡਿਲੀਵਰੀ?
ਵਿੱਚੇ ਡਿਲੀਵਰੀ।
ਡਿਲੀਵਰੀ ਤਾਂ 50,000 ਤੋਂ ਪਲੱਸ ਹੈਗੀ ਹੋਈ ਹੈਗੀ ਆ।
ਹੈਗੀ ਹੈ, ਹੈਗੀ ਹੈ।
ਮਤਲਬ ਉਹ ਤਾਂ ਪੁੱਛਿਆ ਹੀ ਨਾ ਕਰਕੇ, ਪੁੱਛਣ ਦੀ ਲੋੜ ਹੀ ਨਹੀਂ।
ਉਹ ਤਾਂ ਪੁੱਛਣ ਦੀ ਲੋੜ ਹੀ ਨਹੀਂ ਜੀ।
ਉਹ ਤਾਂ ਯਾਰ ਇਹਨਾਂ ਨੇ ਲੱਦ ਕੇ ਭੇਜ ਹੀ ਦੇਣਾ, ਇਹਨਾਂ ਕੋਲ ਗੱਡੀਆਂ ਗੁੱਡੀਆਂ ਬਥੇਰੀਆਂ ਯਾਰ, ਐਡੀ ਵੱਡੀ ਫੈਕਟਰੀ ਦੇ ਮਾਲਕ ਆ। ਆਹ ਦੇਖ, ਆਹ ਕਿੱਡਾ ਸੋਹਣਾ ਸੋਫਾ।
ਇੱਕ ਗੱਲ ਹੋਰ ਵੀ ਹੈ ਜੀ, ਜੇ ਇਹਦੇ ਵਿੱਚ ਕੋਈ ਕਸਟਮਰ ਇਸੇ ਡਿਜ਼ਾਈਨ 'ਚ ਕੋਈ ਰੰਗ ਚੇਂਜ ਕਰਾਉਣਾ ਹੈ, ਕਿਸੇ ਨੇ ਆਪਦੇ ਡਰਾਇੰਗ ਰੂਮ ਦੇ ਅਕੋਰਡਿੰਗ ਬਣਾਉਣਾ ਹੈ, ਅਸੀਂ ਉਵੇਂ ਵੀ ਬਣਾ ਕੇ ਦੇਵਾਂਗੇ।
ਹਾਂ, ਹੂੰ ਹੂੰ ਮਤਲਬ ਵੱਡਾ ਛੋਟਾ ਕਰਨਾ, ਵੱਡਾ ਛੋਟਾ ਕਰਨਾ, ਕੱਪੜਾ ਚੇਂਜ ਕਰਨਾ, ਕੱਪੜਾ ਹੋਰ ਦੇਣਾ, ਬੰਦੇ ਨੇ ਜੋ ਵੀ ਕੁਝ ਕਰਨਾ ਯਾਰ।
ਹਾਂਜੀ ਬਿਲਕੁਲ। ਜੇ ਕੋਈ ਗਾਹਕ ਆਪਦਾ ਕੱਪੜਾ ਲਿਆ ਕੇ ਸਾਨੂੰ ਕਹਿ ਦੂ ਸਾਡਾ ਸੋਫਾ ਬਣਾ ਦਿਓ, ਅਸੀਂ ਤਾਂ ਵੀ ਬਣਾ ਦਿਆਂਗੇ।
ਅੱਛਾ, ਜੇ ਉਹ ਕੱਪੜਾ ਹੀ ਆਪਦਾ ਲਿਆਵੇ, ਜੇ ਭਾਈ ਤੁਹਾਡੇ ਮਨ ਚ ਆਏ ਆਵੇ ਵੀ ਦਿੱਲੀੋਂ ਫਲਾਨੇ ਥਾਂ ਤੋਂ ਫਲਾਨੇ ਥਾਂ ਤੋਂ ਕੱਪੜਾ ਸਾਨੂੰ ਸਸਤਾ ਮਿਲ ਸਕਦਾ, ਕੋਈ ਚੱਕਰ ਨਹੀਂ, ਝੋਲੇ 'ਚ ਲੀੜਾ ਪਾਈ ਆਓ, ਕੋਲੇ ਝੋਲੇ 'ਚ ਲੀੜਾ ਪਾਈ ਆਓ, ਤੁਹਾਨੂੰ ਫੇਰ ਵੀ ਸਿਉਂ ਕੇ ਦੇਣਗੇ।
ਹਾਂ ਬਸ ਸਾਨੂੰ ਐਂ ਦੱਸ ਦਿਓ ਵੀ ਤਾਂ ਅਸੀਂ ਐਡਾ ਸੋਫਾ ਬਣਾਉਣਾ, ਅਸੀਂ ਗਾਹਕ ਨੂੰ ਦੱਸ ਦਾਂਗੇ ਇੰਨੇ ਮੀਟਰ ਕੱਪੜਾ ਲੱਗਣਾ ਹੈ ਜੀ। ਤੁਸੀਂ ਆਪਦਾ ਕੱਪੜਾ ਲਿਆਓ, ਆਪਦੇ ਕੋਲੇ ਬਹਿ ਕੇ ਬਣਾਓ ਇੱਥੇ।
ਚੱਕੋ, ਕੋਲੇ ਬਹਿ ਜਾਓ, ਕੋਲੇ ਮਨਪਸੰਦ ਦੀ ਮੇਖ ਲਵਾਓ ਵੀ ਜਿਹੜੀ ਇੱਥੇ ਲੱਗਣੀ ਚਾਹੀਦੀ ਤੇ ਇੱਥੇ ਨਹੀਂ ਲੱਗਣੀ ਚਾਹੀਦੀ।
ਇੱਥੇ ਨਹੀਂ ਲੱਗਣੀ ਚਾਹੀਦੀ।
ਯਾਰ ਬੜਾ ਖੁੱਲਾ ਵੱਡਾ ਕੰਮ ਆ, ਆਓ ਪਰਿਵਾਰ ਸਮੇਤ। ਬਾਹਲੇ ਬੰਦੇ ਬੋਰਡ ਦੇਖ ਕੇ ਲੰਘੇ ਹੋਣਗੇ ਮਲੇਰ ਉੱਥੇ ਮਲੋਟ ਰੋਡ ਤੇ ਬਠਿੰਡਿਓਂ, ਤੇ ਬੰਦੇ ਇੱਧਰ ਨੂੰ ਆਉਂਦੇ ਹੀ ਨਹੀਂ। ਅਗਲਾ ਆਂਹਦਾ ਯਾਰ ਇੱਧਰ ਫੈਕਟਰੀ ਆ ਯਾਰ, ਆਪਾਂ ਨੂੰ ਕਿਹੜਾ ਆਮ ਗਾਹਕ ਕੱਲਾ ਗਾਹਕ ਕੀ ਕਰਨ ਜਾਂਦਾ।
ਬਿਲਕੁਲ ਜੀ ਬਿਲਕੁਲ।
ਪਰ ਇੱਥੇ ਫੈਮਲੀਆਂ ਸਮੇਤ ਲੋਕ ਆਉਂਦੇ ਆ, ਜਿਹੜੇ ਜਾਣਕਾਰ ਆ ਮਾਹਰ ਬੰਦੇ, ਉਹ ਆਉਂਦੇ ਆ, ਉਹ ਲੁੱਟ ਲੁੱਟ ਕੇ ਮੇਲਾ ਤੁਰੇ ਜਾਂਦੇ ਆ, ਤੁਸੀਂ ਘਰਾਂ 'ਚ ਤੁਰੇ ਫਿਰਦੇ ਆ।
ਹੁਣ ਆਹ
ਹਾਂ,
ਸੋਫਾ ਕਿੱਡਾ ਵਧੀਆ ਜੀ, PU polish ਹੈ ਇਹਦੀ। ਇਹ ਵੀ ਉਹੀ ਆਪਣਾ ਪੈਕੇਜ ਵਾਲਾ 90,000 ਵਾਲਾ ਸੋਫਾ ਹੈ।
ਇਹ 90,000 ਰੁਪਏ 'ਚ ਦੇਣਾ।
ਹਾਂਜੀ, ਪੱਥਰ ਧਰਾਂਗੇ ਜੀ,
ਇਹਦੇ ਉੱਤੇ ਪੱਥਰ ਧਰਾਂਗੇ, ਇੱਕ ਨੰਬਰ ਕੰਮ। ਇਧਰਲੇ ਪਾਸੇ ਨੂੰ ਸੋਫੇ ਪਏ ਯਾਰ ਪ੍ਰੀਤ, ਯਾਰ ਅੰਤ ਹੀ ਨਹੀਂ ਯਾਰ, ਆਪਣਾ ਤਾਂ ਰਹਿ ਹੀ ਬਹੁਤ ਕੁਛ ਜਾਣਾ। ਇਹ ਤਾਂ 5-7 ਗੇੜਿਆਂ 'ਚ ਫੈਕਟਰੀ ਸਾਰੀ ਦਿਖਾਈ ਜਾਣੀ ਆ ਪ੍ਰੀਤ। ਮੇਰਾ ਮੰਨਣਾ ਇਹ ਆ ਵੀ 5-7 ਗੇੜੇ ਲੱਗਣਗੇ, ਪਰ ਮੈਨੂੰ ਇੰਨਾ ਪਤਾ ਵੀ ਤੁਹਾਡੇ 5-7 ਗੇੜੇ ਬਾਜ਼ਾਰ ਦੇ ਨਹੀਂ ਲੱਗਣੇ। ਤੁਹਾਡਾ 5-7 ਗੇੜਿਆਂ ਵਾਲਾ ਕੰਮ ਇੱਕ ਗੇੜੇ 'ਚ ਹੀ ਮੁੱਕ ਜਾਣਾ, ਇੱਕ ਗੇੜੇ 'ਚ ਹੀ ਨਿਬੜ ਜਾਣਾ।
ਇੱਕ ਗੇੜੇ 'ਚ ਨਿਬੜ ਜੂ
ਮੇਰੇ 5-7 ਗੇੜਿਆਂ ਦਾ ਫਿਕਰ ਨਾ ਕਰੋ, ਤੁਸੀਂ ਆਪਦੇ 5-7 ਗੇੜਿਆਂ ਦਾ ਫਿਕਰ ਕਰੋ, ਤੁਸੀਂ ਇੱਕੇ ਗੇੜੇ 'ਚ ਕੰਮ ਮੁਕਾਓ। ਨੰਬਰ ਲਓ ਬਾਊ ਹੁਣਾਂ ਦਾ, ਸੱਤੇ ਦੇ ਸੱਤੇ ਦਿਨ ਇੱਥੇ ਆ, ਫੋਨ ਕਰ ਲਓ ਜਦੋਂ ਮਰਜ਼ੀ ਆਓ, ਪਰਿਵਾਰ ਸਮੇਤ ਆਓ, ਚਾਹ ਪਾਣੀ ਵੀ ਮਿਲੂਗਾ, ਰੈਸਟ ਕਰਨ ਨੂੰ ਵੀ ਥਾਂ ਮਿਲੂਗਾ, ਸਭ ਕੁਝ ਘੈਂਟ ਡੀਲ ਮਿਲੂਗੀ।
ਸਭ ਕੁਝ, ਸਭ ਕੁਝ
ਆਨੰਦ ਨੂੰ ਬਸ ਤੁਸੀਂ ਪਸੰਦ ਕਰਨਾ, ਲੱਦ ਕੇ ਇਹਨਾਂ ਨੇ ਤੁਹਾਡੇ ਘਰੇ ਭੇਜ ਦੇਣਾ।
ਭੇਜ ਦੇ।
ਨੰਬਰ ਨੋਟ ਕਰੋ।